ਇਹ ਤੇ ਕੁਝ ਕੀਤਾ ਹੀ ਨਹੀਂ ਅਸੀਂ, ਤੇ ਉਹਨਾਂ ਦੀਆਂ ਚੀਕਾਂ ਪਹਿਲੋਂ ਹੀ ਨਿਕਲਣ ਲੱਗ ਪਈਆਂ, ਚੂੰ ਚੂੰ ਕਰਨ ਲੱਗ ਪਏ ਨੇ ਪਹਿਲੋਂ ਹੀ। ਹਾਲੇ ਤੇ ਇਹ ਟ੍ਰੇਲਰ ਆ, ਆਉਣ ਵਾਲੀ ਜਿਹੜੀ ਇਲੈਕਸ਼ਨ ਆ ਉਹਦੇ ਵਿੱਚ ਪੂਰੀ ਫਿਲਮ ਚਲਾਉਣੀ ਸਾਡੇ ਐਮਐਲਏ ਸਾਹਿਬ ਨੇ।
ਕਹਿੰਦੇ ਆ ਕਿ ਭਾਜੀ ਦੇ ਚਾਰ ਤੀਜੇ ਇੱਕੀਆਂ ਦੀ ਇਕੱਤੀਆਂ ਨਾ ਮੋੜਾਂਗੇ, ਜਿੱਦਾਂ ਤੁਸੀਂ ਕਹਿ ਰਹੇ ਹੋ ਅਗਲੇ ਬੰਨੇ ਵੀ ਇਦਾਂ ਦੀ ਆਵਾਜ਼ ਨਿਕਲ ਰਹੀ ਜੀ।
ਉਹ ਇੱਕੀਆਂ ਦੀ ਇਕੱਤੀਆਂ ਦੀ ਤੇ ਅਸੀਂ ਤੇ ਮੋੜੀ ਨਹੀਂ ਹਾਲੇ, ਅਸੀਂ ਤੇ ਕੁਝ ਕੀਤਾ ਹੀ ਨਹੀਂ, ਪਹਿਲੋਂ ਹੀ ਚੀਕਾਂ ਵੱਜਣੀਆਂ ਸ਼ੁਰੂ ਹੋ ਗਈਆਂ ਇਹਨਾਂ ਦੀਆਂ। ਜਦੋਂ ਕਰਾਂਗੇ ਫਿਰ ਦੱਸਾਂਗੇ। ਆ ਲੈਣ ਦੋ ਇਲੈਕਸ਼ਨ ਜਿਹੜੀ ਅਗਲੀ ਜਿਹੜੀ ਸਾਰੀ ਪੰਜਾਹ ਵਾਰਡਾਂ ਦੀ ਇਲੈਕਸ਼ਨ ਹੋਣੀ ਆ, ਉਹਦੇ 'ਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ। ਪਰ ਸਾਰੇ ਪਿੰਡ ਵਾਸੀ ਇਕੱਠੇ ਹੋ ਕੇ ਅਸੀਂ ਸਾਰੇ ਹੀ ਵਰਕਰ ਜ਼ੋਰ ਲਾ ਕੇ ਬਹੁਤ ਵੱਡੀ ਲੀਡ ਨਾਲ ਇਹ ਸੀਟ ਜਿਤਾ ਕੇ ਸਤਨਾਮ ਸਿੰਘ ਜੀ ਵਾਲੀ ਉਹਨਾਂ ਦੀ ਝੋਲੀ ਵਿੱਚ ਪਾਉਣ ਜਾ ਰਹੇ ਹਾਂ।
ਆਮ ਆਦਮੀ ਪਾਰਟੀ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ। ਮੋਹਰ ਕਿੱਥੇ ਲਾਉਣੀ ਏ? ਝਾੜੂ ਤੇ ਲਾਉਣੀ ਏ।
ਔਰ ਇਹ ਚੀਜ਼ ਤੁਸੀਂ ਕਾਂਗਰਸ ਦੀ ਗੱਲ ਕੀਤੀ, ਉਹਨਾਂ ਕੋਲ ਜਰੀ ਨਹੀਂ ਜਾਣੀ। ਉਹ ਇਹ ਸੋਚਦੇ ਨੇ ਕਿ ਅਸੀਂ ਐਡੇ ਵੱਡੇ ਵੱਡੇ ਮਗਰਮੱਛ ਰਹੇ ਆ ਤੇ ਇਹ ਅੱਜ ਇੱਕ ਨਿਮਾਣਾ ਜਿਹਾ ਬੰਦਾ ਸਾਡੇ ਸਿਰ ਤੇ ਲਿਆ ਕੇ ਖੜਾ ਕਰ ਦੋਗੇ ਤੇ ਅਸੀਂ ਉਹ ਕਿੱਦਾਂ ਜਰ ਲੈਣਗੇ ਭਾਜੀ।
ਮੈਂ ਤੇ ਮਾਨੀ ਇੱਕ ਦਿਨ ਆਪਾਂ ਹਾਸੇ ਵਾਲੀ ਗੱਲ ਨਹੀਂ, ਆਪਾਂ ਤੁਰੇ ਜਾਂਦੇ, ਕਾਂਗਰਸੀ ਵੀਰ ਦਾ ਫੋਨ ਆਇਆ, ਕਹਿੰਦਾ ਵੀ ਅੱਜ ਕੱਲ੍ਹ ਨਾ ਸਾਨੂੰ ਸੁਪਨੇ ਦੇ ਵਿੱਚ ਨਾ ਤੁਹਾਡੇ ਐਮਐਲਏ ਸਾਹਿਬ ਲੱਭਦੇ ਆ ਤੇ ਕਦੀ ਉਹ ਸੜਕਾਂ ਬਣਾਉਂਦੇ ਇੱਥੇ ਤੇ ਕਦੀ ਆ ਸਾਫ਼ ਸਫਾਈ ਦਾ ਕੰਮ ਕਰਾਉਂਦੇ ਤੇ ਕਦੀ ਇੱਥੇ ਆਟੇ ਦੀਆਂ ਜਿਹੜੀਆਂ ਕਣਕ ਦੀਆਂ ਆਪਣਾ ਅੱਜ ਕੱਲ੍ਹ ਸਲਿੱਪਾਂ ਇਹ ਵੰਡਦੇ ਪਏ ਆ। ਅਜੇ ਤੇ ਐਮਐਲਏ ਸਾਹਿਬ ਨੇ ਆਪਣੀ ਐਂਟਰੀ ਬਟਾਲੇ 'ਚ ਨਹੀਂ ਕੀਤੀ ਤੇ ਇਹ ਹਾਲ ਹੈ, ਜਿੱਦਣ ਉਹਨਾਂ ਨੇ ਐਂਟਰੀ ਕਰ ਲਈ ਉਦਣ ਕੀ ਬਣੂਗਾ ਇਹਨਾਂ ਦਾ?
ਵਾਰਡ ਨੰਬਰ ਚੌਵੀ ਦੇ ਵਿੱਚ ਗਿਣਤੀ ਤੋਂ ਬਾਅਦ ਹੀ ਕੋਈ ਪਟਾਕੇ ਚਲਾਓਗੇ ਕਿ ਜਾਂ ਪਟਾਕੇ ਚਲਾ ਦੇਣੇ ਜੇ ਪਹਿਲਾਂ ਹੀ?
ਪਰਮਾਤਮਾ ਦਾ ਸ਼ੁਕਰਾਨਾ ਕਰਾਂਗੇ ਗੁਰਦੁਆਰਾ ਸਾਹਿਬ ਜਾ ਕੇ, ਕੋਈ ਲੱਡੂ ਵੀ ਨਹੀਂ ਵੰਡਾਂਗੇ ਤੇ ਆਤਿਸ਼ਬਾਜ਼ੀ ਵੀ ਨਹੀਂ ਚਲਾਵਾਂਗੇ, ਸਿਰਫ ਤੇ ਸਿਰਫ ਸ਼ੁਕਰਾਨਾ ਕਰਾਂਗੇ ਸਾਰੇ ਵੋਟਰਾਂ ਸਪੋਰਟਰਾਂ ਔਰ ਪਰਮਾਤਮਾ ਦਾ, ਕਿਉਂਕਿ ਸਾਡੇ ਸ਼ਹੀਦੀ ਦਿਹਾੜੇ।
ਚਲੋ ਜੀ, ਫਿਰ ਪਟਾਕਿਆਂ ਤੋਂ ਬਗੈਰ ਗੱਲ ਬਣਨੀ ਨਹੀਂ ਤੇ ਨਵੇਂ ਸਾਲ ਤੇ ਚਲਾ ਦਾਂਗੇ ਫਿਰ, ਹੋਰ ਕੀ ਹੋਏਗਾ?
ਹਾਂਜੀ, ਨਵੇਂ ਸਾਲ ਤੇ ਚਲਾਵਾਂਗੇ, ਜ਼ਰੂਰ ਚਲਾਵਾਂਗੇ ਜੀ।
ਹੈ ਨਾ?
ਹਾਂਜੀ,
ਕਿਉਂਕਿ ਹੁਣ ਤੁਸੀਂ ਜਦੋਂ ਕਾਉਂਸਲਰ ਬਣਨਾ ਹੈ, ਐਮਸੀ ਬਣਨਾ ਹੈ, ਨਾ ਪਟਾਕੇ ਚੱਲੇ ਤੇ ਫਿਰ ਇਹ ਕਹਿਣਾ ਪਟਾਕੇ ਨਹੀਂ ਪਏ ਉਹੋ ਜਿਹੇ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਜਿੱਤ ਦੇ ਜੈਕਾਰੇ ਜਿਹੜੇ ਨੇ ਛੱਡ ਦਿੱਤੇ ਨੇ। ਵਾਰਡ ਨੰਬਰ ਚੌਵੀ ਦੇ ਵਿੱਚ ਤੁਸੀਂ ਹਾਲਾਤ ਦੇਖ ਰਹੇ ਹੋ, ਜਸ਼ਨ ਦੇ ਮਾਹੌਲ ਜਿਹੜੇ ਨੇ ਹੁਣ ਤੋਂ ਹੀ ਨੇ। ਐਮਐਲਏ ਸਾਹਿਬ ਨਾਲ ਗੱਲਬਾਤ ਹੋਈ ਹੋ, ਮਿਲੇ ਹੋ, ਉਹਨਾਂ ਨੇ ਤੁਹਾਨੂੰ ਕੀ ਭਰੋਸਾ ਦਿੱਤਾ, ਤੁਹਾਡੇ ਤੇ ਉਹਨਾਂ ਨੇ ਕੀ ਭਰੋਸਾ ਜਤਾਇਆ?
ਉਹਨਾਂ ਤੇ ਸਾਨੂੰ ਆਪਣੇ ਨਾਲੋਂ ਵੱਧ ਭਰੋਸਾ ਜੀ, ਰੱਬ ਤੋਂ ਜ਼ਿਆਦਾ ਭਰੋਸਾ ਉਹਨਾਂ ਤੇ। ਉਹਨਾਂ ਕੁਝ ਕੰਮ ਕਰਾਏ ਵੀ ਆ, ਕੁਝ ਹੋਣ ਵਾਲੇ ਨੇ। ਉਹਨਾਂ ਦਾ ਭਰੋਸਾ ਨੂੰ, ਉਹਨਾਂ ਦੇ ਉੱਤੇ ਇੰਨਾ ਕੁ ਭਰੋਸਾ, ਰੱਬ ਤੋਂ ਵੱਧ ਕੇ ਭਰੋਸਾ ਜੀ।
ਸਾਡਾ ਕੈਂਡੀਡੇਟ ਸਤਨਾਮ ਸਿੰਘ ਜਿਹੜਾ ਵਾਕਈ ਇੱਕ ਆਮ ਆਦਮੀ ਪਾਰਟੀ ਦਾ ਇੱਕ ਆਮ ਜਿਹਾ ਵਰਕਰ ਆ, ਫੈਕਟਰੀ ਵਿੱਚ ਮੋਲਡਰੀ ਦਾ ਕੰਮ ਕਰਦਾ, ਮਿੱਟੀ ਨਾਲ ਮਿੱਟੀ ਹੁੰਦਾ ਆ, ਚਾਰ ਸੌ ਰੁਪਇਆ ਦਿਹਾੜੀ ਲੈਂਦਾ। ਇਸ ਇਨਸਾਨ ਨੂੰ ਜਿਹੜੀ ਉਹਨਾਂ ਨੇ ਟਿਕਟ ਦੇ ਕੇ ਨਵਾਜਿਆ ਵਾ, ਉਹਦੇ ਅਸੀਂ ਕੋਟਨ ਕੋਟ ਧੰਨਵਾਦੀ।
ਪੁਲਿਸ ਦਾ ਪੂਰਾ ਦਬਾਅ ਬਣਾ ਕੇ ਤੇ ਐਨਓਸੀ ਦਾ ਇੱਕ ਵਿੱਚ ਪੰਗਾ ਖੜਾ ਕਰਕੇ ਪਰਚੇ ਤੱਕ ਕਰਾਉਣ ਤੇ ਗਏ ਹੋ, ਇਹ ਇਲਜ਼ਾਮ ਹੈ ਤੁਹਾਡੇ ਤੇ ਸਰ।
ਇਹ ਜਿਹੜੇ ਕਹਿੰਦੇ ਨੇ ਵੀ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ, ਮੈਂ ਇਹਨਾਂ ਨੂੰ ਕਹਿੰਦਾ ਵੀ ਆਪਣੀ ਪੀੜ੍ਹੀ ਥੱਲੇ ਪਹਿਲਾਂ ਸੋਟਾ ਮਾਰੋ। ਸਰਦਾਰ ਤ੍ਰਿਪਤ ਸਿੰਘ ਰਜਿੰਦਰ ਸਿੰਘ ਬਾਜਵਾ ਸਾਹਿਬ ਜਿਹੜੇ ਆਪਣੇ ਆਪ ਨੂੰ ਡਿਪਟੀ ਸੀਐਮ ਦੀਆਂ ਪਾਵਰਾਂ ਲੈ ਕੇ ਚੱਲਦੇ ਸੀ, ਉਸ ਵੇਲੇ ਉਹਨਾਂ ਦੀ ਦੇਖ ਰੇਖ ਦੇ ਵਿੱਚ ਇਲੈਕਸ਼ਨਾਂ ਹੋਈਆਂ ਸੀਗੀਆਂ ਤੇ ਤੁਸੀਂ ਸਾਰੇ ਸਾਰੇ ਜਾਣਦੇ ਹੋ ਵੀ ਜਿੰਨਾ ਧੱਕਾ ਉਹਨਾਂ ਨੇ ਕੀਤਾ ਸ਼ਾਇਦ ਪੂਰੇ ਪੰਜਾਬ ਦੇ ਵਿੱਚ ਅੱਜ ਤੱਕ ਹਿਸਟਰੀ ਵਿੱਚ ਨਹੀਂ ਹੋਇਆ। ਤੇ ਰਾਤ ਬੇਰਿੰਗ ਕਾਲਜ ਦੇ ਵਿੱਚ ਜਾ ਕੇ ਇਹਨਾਂ ਦਾ ਜਿਹੜਾ ਓਐਸਡੀ ਸੀਗਾ ਬਾਜਵਾ ਸਾਹਿਬ ਦਾ, ਉਹ ਗਿਆ ਪਰਨੇ ਦੇ ਵਿੱਚ ਰਾਤ ਗਿਆਰਾਂ ਵਜੇ ਕੇ ਕਿੰਨੇ ਮਿੰਟ ਤੇ, ਸਾਡੇ ਕੋਲ ਵੀਡੀਓ ਨੇ। ਇੱਕ ਬੰਨੇ ਗਿਣਤੀ ਹਲੇ ਹੋਈ ਨਹੀਂ, ਦੂਜੇ ਬੰਨੇ ਸਰਟੀਫਿਕੇਟ ਇਸ਼ੂ ਕੀਤੇ ਜਾ ਰਹੇ ਸੀ। ਇਹੋ ਜਿਹੀਆਂ ਵੱਡੀਆਂ ਵੱਡੀਆਂ ਧਾਂਦਲੀਆਂ ਉਹਨਾਂ ਨੇ ਉਸ ਵੇਲੇ ਕੀਤੀਆਂ ਨੇ ਤੇ ਇਹ ਤੇ ਕੁਝ ਕੀਤਾ ਹੀ ਨਹੀਂ ਅਸੀਂ, ਤੇ ਉਹਨਾਂ ਦੀਆਂ ਚੀਕਾਂ ਪਹਿਲੋਂ ਹੀ ਨਿਕਲਣ ਲੱਗ ਪਈਆਂ, ਚੂੰ ਚੂੰ ਕਰਨ ਲੱਗ ਪਏ ਨੇ ਪਹਿਲੋਂ ਹੀ ਹਾਲੇ। ਤੇ ਇਹ ਟ੍ਰੇਲਰ ਆ, ਆਉਣ ਵਾਲੀ ਜਿਹੜੀ ਇਲੈਕਸ਼ਨ ਆ ਉਹਦੇ ਵਿੱਚ ਪੂਰੀ ਫਿਲਮ ਚਲਾਉਣੀ ਸਾਡੇ ਐਮਐਲਏ ਸਾਹਿਬ ਨੇ।
ਕਾਂਗਰਸ ਦਾਅਵਾ ਕਰ ਰਹੀ ਹੈ ਕਿ ਉਹਨਾਂ ਨੇ ਹਰ ਇੱਕ ਨੂੰ ਖੁੱਲ੍ਹਾ ਮੌਕਾ ਦਿੱਤਾ ਸੀ ਵੀ ਲੜੋ, ਇਲੈਕਸ਼ਨ ਲੜੋਗੇ, ਫਾਈਟ ਕਰੋਗੇ, ਪਤਾ ਚੱਲੇਗਾ ਕਿ ਕੌਣ ਕਿੰਨੇ ਪਾਣੀ 'ਚ ਹੈ, ਕਿ ਸਾਰਿਆਂ ਨੂੰ ਇਲੈਕਸ਼ਨ ਲੜਨ ਦਾ ਹੱਕ ਹੈ ਤੇ ਇਲੈਕਸ਼ਨਾਂ ਕਹਿੰਦੇ ਐਮਸੀ ਦੀਆਂ ਤੇ ਅਸੀਂ ਆਪ ਲੜਾਈਆਂ ਸੀ। ਤੁਸੀਂ ਫਿਰ ਇਹ ਕਹਿ ਰਹੇ ਹੋ ਕਿ ਉਹ ਧੱਕਾ ਕਰ ਰਹੇ।
ਮੈਂ ਜਿੰਦਾ ਜਾਗਦਾ ਮਸੀਲ ਮਿਸਾਲ ਆ ਬਿੱਟੂ ਜੀ, ਮੇਰੇ ਬੱਚੇ ਦੇ ਉੱਤੇ, ਮੇਰੇ ਦੋ ਭਤੀਜਿਆਂ ਤੇ ਬਿਲਕੁਲ ਨਜਾਇਜ਼ ਤਿੰਨ ਸੌ ਸੱਤ ਦੇ ਪਰਚੇ ਦਰਜ ਕਰਾ ਦਿੱਤੇ ਗਏ।
ਸੋ ਤੁਹਾਨੂੰ ਨਹੀਂ ਲੱਗਦਾ ਕਿ ਇੱਥੇ ਦੋ ਵੱਡੇ ਜਰਨੈਲ ਨੇ ਜਿਹੜੇ, ਉਹਨਾਂ ਦੇ ਵਿੱਚੋਂ ਇੱਕ ਨੇ ਅਰਸ਼ ਤੇ ਇੱਕ ਨੇ ਫਰਸ਼ ਤੇ ਜਾਣਾ ਇਹਦੀ ਜਿੱਤ ਹਾਰ ਤੋਂ ਬਾਅਦ?
ਐਮਐਲਏ ਸਾਹਿਬ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕੀਤੀ ਆ ਕਿ ਐਮਐਲਏ ਸਾਹਿਬ ਤੁਸੀਂ ਇਸ ਇਲੈਕਸ਼ਨ ਦੇ ਵਿੱਚ ਇਸ ਵਾਰਡ ਵਿੱਚ ਨਹੀਂ ਆਉਣਾ, ਤੁਹਾਡੇ ਜਿਹੜੇ ਸੈਨਾਪਤੀ ਤੁਸੀਂ ਅੱਗੇ ਲਾਏ ਨੇ, ਤੁਹਾਡੀ ਜਿਹੜੇ ਵਰਕਰ ਨੇ ਉਹੋ ਹੀ ਇਲੈਕਸ਼ਨ ਜਿੱਤ ਕੇ ਤੁਹਾਡੀ ਝੋਲੀ 'ਚ ਪਾਉਣਗੇ, ਉਹਨਾਂ ਨੂੰ ਤਾਂ ਲਿਆਉਣ ਦੀ ਲੋੜ ਹੀ ਨਹੀਂ। ਅਸੀਂ ਆਪ ਹੀ ਸਮਰੱਥ ਹਾਂ ਕਿ ਇਹਨਾਂ ਦੇ ਜਿਹੜੇ ਲੀਡਰ ਨੇ ਉਹਨਾਂ ਦੀਆਂ ਚੀਕਾਂ ਕਢਾਉਣ ਲਈ ਅਸੀਂ ਆਪ ਹੀ ਸਮਰੱਥ ਹਾਂ। ਸਾਡਾ ਵੱਡਾ ਅਸੀਂ ਤੇ ਦੂਜਾ ਜਿਹੜਾ ਅਸਤਰ ਚਲਾਉਣਾ ਹੀ ਨਹੀਂ ਚਾਹੁੰਦੇ।
ਉਹ ਜਿਹੜੇ ਕੈਂਡੀਡੇਟ ਸੀ ਉਹ ਸਿਰਫ ਦੋ ਵਾਰੀ ਵਾਰਡ ਦੇ ਵਿੱਚ ਨਿਕਲੀ ਹੈ ਚੰਦਰਕਾਂਤਾ ਜੀ, ਇਸ ਤੋਂ ਇਲਾਵਾ ਉਹ ਨਿਕਲੇ ਹੀ ਨਹੀਂ। ਜਿਸ ਦਿਨ ਰਿਜ਼ਲਟ ਆਣਾ ਸੀ ਉਸ ਤੋਂ ਇੱਕ ਦਿਨ ਪਹਿਲਾਂ ਉਹਨਾਂ ਦਾ ਦਿਓਰ ਤੇ ਉਹਨਾਂ ਦੇ ਸਾਥੀਆਂ ਨੇ ਆ ਕੇ ਸ਼ਾਮ ਨੂੰ ਆਤਿਸ਼ਬਾਜ਼ੀ ਵੀ ਚਲਾਤੀ, ਠੀਕ ਹੈ, ਔਰ ਪ੍ਰੋਪਰ ਡਿਕਲੇਅਰ ਕਰਤਾ ਕਿ ਅਸੀਂ ਇੰਨੀਆਂ ਵੋਟਾਂ ਨਾਲ ਇਹ ਵਾਰਡ ਜਿੱਤ ਚੁੱਕੇ ਹਾਂ। ਮਤਲਬ ਕਿ ਉਹ ਕੋਈ ਪਹਾੜਾਂ ਤੇ ਬੈਠੇ ਬਾਬੇ ਤੇ ਹੈ ਨਹੀਂ ਨਾ ਕਿ ਜਿਨ੍ਹਾਂ ਨੂੰ ਇੱਕ ਦਿਨ ਪਹਿਲਾਂ ਹੀ ਪਤਾ ਲੱਗਿਆ ਕਿ ਮਸ਼ੀਨਾਂ 'ਚੋਂ ਕੀ ਨਿਕਲਣਾ। ਇੱਕ ਸੀ ਅਸ਼ਵਨੀ ਸੇਖੜੀ ਦਾ ਧੜਾ, ਇੱਕ ਜਿਹੜੇ ਲੋਹ ਪੁਰਸ਼ ਜਾਂ ਵਿਕਾਸ ਪੁਰਸ਼ ਕਹਿੰਦੇ ਸੀ ਆਪਣੇ ਦੂਜੇ ਹਲਕੇ ਤੋਂ ਆ ਕੇ ਇੱਥੇ ਬੈਠੇ ਸੀ, ਉਹ ਰੋ ਪਿੱਟ ਕੇ ਜਿਹੜਾ ਅਸ਼ਵਨੀ ਸੇਖੜੀ ਪੰਜ ਸੱਤ ਸੀਟਾਂ ਲਾਇਆ ਸੀ ਉਹ ਉਹਨਾਂ ਠੋਕ ਕੇ ਹਰਾਈਆਂ। ਜਿਹੜੇ ਆਪਣੇ ਚਮਚੇ ਸੀ ਉਹ ਸਾਰੇ ਜਿਤਾਏ।
ਤੇ ਵਾਰਡ ਨੰਬਰ ਚੌਵੀ ਜਿਹੜੀ ਹੈ, ਇੱਥੋਂ ਦਾ ਸਰਵੇ ਰਿਪੋਰਟ ਕੀ ਕਹਿ ਰਹੀ ਹੈ, ਇੱਥੋਂ ਦੀ ਪਬਲਿਕ ਕੀ ਰਹੀ ਹੈ, ਇੱਥੋਂ ਦੇ ਲੋਕ ਕੀ ਕਹਿ ਰਹੇ ਨੇ, ਉਹਨਾਂ ਦੇ ਮਨਾਂ 'ਚ ਕੀ ਹੈ, ਦਿਲਾਂ 'ਚ ਕੀ ਹੈ ਤੇ ਉਹਨਾਂ ਦੇ ਹੱਥਾਂ 'ਚ ਕੀ ਹੈ। ਇਹ ਤਾਂ ਨਹੀਂ ਵੀ ਝੰਡਾ ਕਿਸੇ ਹੋਰ ਦਾ, ਡੰਡਾ ਕਿਸੇ ਹੋਰ ਦਾ ਤੇ ਟੀਂ ਕਿਤੇ ਹੋਰ ਕਰ ਦੇਣਾ।
ਮੈਂ ਉਹਨਾਂ ਦੇ ਆਊਟ ਆਸਰੇ ਨਾਲ, ਪਰਮਾਤਮਾ ਦੇ ਨਾਲ, ਸ਼ੈਰੀ ਜੀ ਦੇ ਝੋਲੀ 'ਚ ਇੱਕ ਆਮ ਆਦਮੀ ਜਾ ਕੇ ਪਾ ਦੇਣਾ ਹੈ, ਜਿਤਾ ਕੇ। ਬਾਕੀ ਜੋ ਪਿੰਡ ਦੇ ਕੰਮ ਹੋਣ ਵਾਲੇ ਉਹਨਾਂ ਕਿਹਾ ਹੈ ਤੇ ਉਹਨਾਂ ਨੇ ਵੀ ਸਾਨੂੰ ਕਿਸੇ ਗੱਲ ਦੀ ਕੋਈ ਕਮੀ ਨਹੀਂ ਰਹਿਣ ਦੀ।
ਆਮ ਆਦਮੀ ਪਾਰਟੀ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ। ਮੋਹਰ ਕਿੱਥੇ ਲਾਉਣੀ ਏ? ਝਾੜੂ ਤੇ ਲਾਉਣੀ ਏ।
ਹਲਕਾ ਬਟਾਲਾ ਤੇ ਬਟਾਲਾ ਕਾਰਪੋਰੇਸ਼ਨ ਦੀ ਵਾਰਡ ਨੰਬਰ ਚੌਵੀ ਇਸ ਵੇਲੇ ਸੁਰਖੀਆਂ ਦੇ ਵਿੱਚ ਹੈ, ਕਿਉਂਕਿ ਵਾਰਡ ਨੰਬਰ ਚੌਵੀ ਜਿੱਥੇ ਇਸ ਵੇਲੇ ਸਿਆਸੀ ਹਲਚਲ ਬਹੁਤ ਤੇਜ਼ ਹੋ ਚੁੱਕੀ ਹੈ। ਬੇਸ਼ੱਕ ਚੋਣਾਂ ਦਾ ਮੁਕਾਬਲਾ ਇੱਕ ਤਰਫਾ ਜਿਹਾ ਹੋ ਚੁੱਕਿਆ ਹੈ, ਪਰ ਕਾਂਗਰਸ ਪਾਰਟੀ ਨੇ ਬਹੁਤ ਸੰਗੀਨ ਤੇ ਵੱਡੇ ਇਲਜ਼ਾਮ ਲਗਾਏ ਨੇ। ਕਹਿੰਦੇ ਨੇ ਧੱਕਾ ਹੋ ਰਿਹਾ ਸਾਡੇ ਨਾਲ, ਝੂਠੇ ਪਰਚੇ ਕਰਾਏ ਜਾ ਰਹੇ ਸੀਗੇ ਔਰ ਸਾਨੂੰ ਮਜਬੂਰਨ ਕਾਗਜ਼ ਵਾਪਸ ਲੈਣੇ ਪੈ ਗਏ। ਵਾਰਡ ਨੰਬਰ ਚੌਵੀ 'ਚ ਹਾਲਾਤ ਕੀ ਨੇ, ਕਿਹਦਾ ਜਾਦੂ ਚੱਲ ਰਿਹਾ, ਇਸ ਇਹੀ ਜਾਣਨ ਦੇ ਲਈ ਅਸੀਂ ਪਹੁੰਚੇ ਹਾਂ ਵਾਰਡ ਨੰਬਰ ਚੌਵੀ 'ਚ। ਇੱਥੋਂ ਦਾ ਚੋਣ ਪ੍ਰਚਾਰ ਕਿਸ ਤਰ੍ਹਾਂ ਦਾ ਹੈ, ਕਿਵੇਂ ਹੈ, ਅਸੀਂ ਉਹ ਜਾਣਾਂਗੇ ਸਭ ਤੋਂ ਪਹਿਲੇ ਇੱਥੇ ਜਿਹੜੇ ਕੈਂਡੀਡੇਟ ਖੜੇ ਨੇ ਉਹਨਾਂ ਤੋਂ। ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸਤਨਾਮ ਸਿੰਘ ਜੀ।
ਜੀ ਸਤਨਾਮ ਸਿੰਘ ਜੀ, ਇਸ ਤੋਂ ਪਹਿਲਾਂ ਕਦੀ ਕੋਈ ਸਿਆਸੀ ਤਜਰਬਾ ਹੈ?
ਨਹੀਂ ਸਰ ਜੀ, ਐਸ ਨਹੀਂ
ਨਹੀਂ ਹੈ ਜੀ। ਤੋ ਇਹ ਜਿਹੜਾ ਮੌਕਾ ਮਿਲਿਆ ਤੁਹਾਨੂੰ ਕਿਵੇਂ ਮਿਲਿਆ?
ਕਿ ਮਿਲਿਆ ਕਿ ਆਪਣਾ ਸ਼ਰੀ ਭਾਈਆਂ ਦੀ ਬਦੌਲਤ ਮਿਲਿਆ। ਇੱਕ ਆਮ ਆਦਮੀ ਦਿਹਾੜੀਦਾਰ, ਉਹਨੂੰ ਸ਼ਰੀ ਸਾਹਿਬ ਬਣਾ ਇੱਜ਼ਤ ਬਖਸ਼ੀ, ਜ- ਅਸਮਾਨ ਤੇ ਚੁੱਕ ਕੇ ਬਹਾਲਤਾ ਹੈ, ਜ਼ਮੀਨ ਤੋਂ ਚੁੱਕ ਕੇ ਅਸਮਾਨ ਤੇ।
ਸਿਆਸਤ ਦੀ ਜ਼ਿੰਮੇਵਾਰੀ ਦਾ ਪਤਾ ਕਿ ਸਿਆਸਤ 'ਚ ਜ਼ਿੰਮੇਵਾਰੀ ਹੁੰਦੀ ਕੀ ਹੈ, ਕਿੰਨੀ ਕੁ ਹੁੰਦੀ ਹੈ?
ਸਿਆਸਤ ਦੀ ਜ਼ਿੰਮੇਵਾਰੀ ਜਿੱਦਾਂ ਜਿੱਦਾਂ ਪਬਲਿਕ ਦੀ ਸੇਵਾ ਕਰਨੀ ਆ, ਸੇਵਾਦਾਰ ਬਣ ਕੇ ਰਹਾਂਗੇ।
ਤੁਹਾਡੇ ਜਿਹੜੇ ਕਾਂਗਰਸ ਪਾਰਟੀ ਵੱਲੋਂ ਬਲਵਿੰਦਰ ਸਿੰਘ ਤੁਹਾਡੇ ਮੁਕਾਬਲੇ ਦੇ ਵਿੱਚ ਖਲੋਤੇ ਸੀ, ਜਾਣਦੇ ਸੀ ਉਹਨਾਂ ਨੂੰ?
ਜੀ ਜਾਣਦੇ ਸੀ।
ਕਿੱਦਾਂ ਦੇ ਬੰਦੇ ਸੀ?
ਬੰਦੇ ਘਟੀਆ ਬੰਦੇ ਸੀ।
ਹੂੰ ਉਹਨਾਂ ਨੇ ਕਾਗਜ਼ ਵਾਪਸ ਲੈ ਲਏ ਨੇ ਤੇ ਕਾਂਗਰਸ ਪਾਰਟੀ ਕਹਿ ਰਹੀ ਹੈ ਕਿ ਦਬਾਅ ਬਹੁਤ ਬਣਾਇਆ ਗਿਆ, ਝੂਠੇ ਪਰਚੇ ਸੀ, ਉਹਨਾਂ ਦੇ ਘਰ ਲਿਆ ਕੇ ਪੁਲਿਸ ਬੈਠ ਗਈ।
ਹਾਂਜੀ।
ਇੱਦਾਂ ਦਾ ਕੁਝ ਦੇਖਿਆ ਤੁਸੀਂ?
ਜੀ ਝੂਠੇ ਪਰਚੇ ਕੋ ਪਰਚੇ ਸੱਚੇ ਹੋਏ ਆ ਇਹਨਾਂ ਤੇ, ਝੂਠੇ ਨਹੀਂ ਆ। ਕਰਦੇ ਰਹੇ ਦੋ ਨੰਬਰ ਦਾ ਕੰਮ, ਦਾਰੂ ਵੇਚਦੇ ਰਹੇ, ਸਾਰੇ ਕੰਮ ਕਰਦੇ ਰਹੇ।
ਤੁਹਾਨੂੰ ਕਿਵੇਂ ਪਤਾ?
ਕਿਵੇਂ ਪਤਾ ਜੀ?
ਹਾਂ,
ਪਤਾ ਹੀ ਦੇਖਦੇ ਰਹੇ ਸਭ ਕੁਝ। ਇੱਥ- ਇੱਥੋਂ ਜਾ ਗਏ ਨੇ ਉਹ ਇੱਥੋਂ ਰਹੇ। ਹਾਂਜੀ,
ਦੇਖਦੇ ਰਹੇ ਕਿ ਕਿਤੇ ਆਪ ਹੀ ਛਿੱਟ ਲਾਉਣ ਜਾਂਦੇ ਰਹੇ ਹੋ?
ਨਹੀਂ ਜਾਂਦੇ ਰਹੇ, ਉਹ ਦਿਹਾੜੀ ਦਾ ਆਪਾਂ ਲਾਉਂਦੇ ਰਹੇ ਹਾਂ ਤੇ ਜਾਂਦੇ ਰਹੇ ਹਾਂ ਲਾਉਣ। ਹਾਂਜੀ, ਨਾਲ ਸਾਡੇ ਬੰਦੇ ਵੀ ਜਾਂਦੇ ਰਹੇ ਦੂਜੇ।
ਪਿੰਡ ਦੀ ਡਿਮਾਂਡ ਕੀ ਹੈ, ਵੱਡੀਆਂ ਮੰਗਾਂ ਕਿਹੜੀਆਂ ਨੇ ਤੇ ਪਿਛਲੇ ਕਿੰਨੇ ਸਮੇਂ ਤੋਂ ਇਹ ਮੰਗਾਂ ਲਟਕੀਆਂ ਹੋਈਆਂ?
ਇਹ ਪਝੱਤਰ ਸਾਲਾਂ ਦੀਆਂ ਮੰਗਾਂ ਅਟਕੀਆਂ ਹੋਈਆਂ ਜੀ।
ਹੂੰ
ਜੀ ਆਪਣਾ ਹੁਣ ਕੁਝ ਕੰਮ ਹੋ ਗਏ ਨੇ, ਕੁਝ ਰਹਿੰਦੇ ਨੇ।
ਐਮਐਲਏ ਸਾਹਿਬ ਨਾਲ ਗੱਲਬਾਤ ਹੋਈ ਹੋ, ਮਿਲੇ ਹੋ, ਉਹਨਾਂ ਨੇ ਤੁਹਾਨੂੰ ਕੀ ਭਰੋਸਾ ਦਿੱਤਾ, ਤੁਹਾਡੇ ਤੇ ਉਹਨਾਂ ਨੇ ਕੀ ਭਰੋਸਾ ਜਤਾਇਆ?
ਉਹਨਾਂ ਤੇ ਸਾਨੂੰ ਆਪਣੇ ਨਾਲੋਂ ਵੱਧ ਭਰੋਸਾ ਜੀ, ਰੱਬ ਤੋਂ ਜ਼ਿਆਦਾ ਭਰੋਸਾ ਉਹਨਾਂ ਤੇ। ਉਹਨਾਂ ਕੁਝ ਕੰਮ ਕਰਾਏ ਵੀ ਆ, ਕੁਝ ਹੋਣ ਵਾਲੇ ਨੇ।
ਹੂੰ
ਉਹਨਾਂ ਦਾ ਭਰੋਸਾ ਨੂੰ, ਉਹਨਾਂ ਦੇ ਉੱਤੇ ਇੰਨਾ ਕੁ ਭਰੋਸਾ, ਰੱਬ ਤੋਂ ਵੱਧ ਕੇ ਭਰੋਸਾ ਜੀ।
ਕਹਿੰਦੇ ਨੇ ਵੀ ਜੇ ਕਿਤੇ ਰਣਨੀਤੀਕਾਰ ਬਹੁਤ ਹੀ ਜ਼ਬਰਦਸਤ ਹੋਵੇ ਨਾ, ਤਾਂ ਕਿਸੇ ਨਾਲ ਕੋਈ ਵੀ ਜਿਹੜੀ ਜੰਗ ਹੈ ਨਾ, ਭਾਵੇਂ ਹਾਰੀ ਹੋਵੇ, ਉਹ ਵੀ ਜਿੱਤ ਲਈਦੀ ਹੈ। ਤਾਂ ਚਾਣਕਿਆ ਦੀ ਭੂਮਿਕਾ ਨਿਭਾ ਰਹੇ ਨੇ ਬਲਬੀਰ ਸਿੰਘ ਬਿੱਟੂ, ਮਾਹਰ ਨੇ ਸਿਆਸਤ ਦੇ, ਸੋ ਸੈਨਾਪਤੀ, ਵੱਡੇ ਸੈਨਾਪਤੀ ਦੇ ਤੌਰ ਤੇ ਇਸ ਵੇਲੇ ਉਤਾਰੇ ਹੋ ਮੈਦਾਨ 'ਚ, ਕੀ ਹਾਲਾਤ ਹੈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਮੈਂ ਔਰ ਮੇਰੇ ਸਾਰੇ ਸਾਥੀ ਆਪਣੇ ਐਮ ਐਲ ਏ ਜਿਹੜੇ ਹਰਮਨ ਪਿਆਰੇ ਨੇ ਬਟਾਲੇ ਹਲਕੇ ਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇੱਕ ਆਮ ਆਦਮੀ ਪਾਰਟੀ ਦਾ ਸਲੋਗਨ ਜਿਹੜਾ ਚੱਲਿਆ ਸੀ ਵੀ ਆਮ ਘਰਾਂ ਦੇ ਨੌਜਵਾਨਾਂ ਨੂੰ ਤੇ ਆਮ ਘਰਾਂ ਦੇ ਲੋਕਾਂ ਨੂੰ ਆਪਾਂ ਉੱਪਰ ਲੈ ਕੇ ਜਾਣਾ, ਸਾਡਾ ਕੈਂਡੀਡੇਟ ਸਤਨਾਮ ਸਿੰਘ ਜਿਹੜਾ ਵਾਕਈ ਇੱਕ ਆਮ ਆਦਮੀ ਪਾਰਟੀ ਦਾ ਇੱਕ ਆਮ ਜਿਹਾ ਵਰਕਰ ਆ, ਫੈਕਟਰੀ ਵਿੱਚ ਮੋਲਡਰੀ ਦਾ ਕੰਮ ਕਰਦਾ, ਮਿੱਟੀ ਨਾਲ ਮਿੱਟੀ ਹੁੰਦਾ ਆ, ਚਾਰ ਸੌ ਰੁਪਇਆ ਦਿਹਾੜੀ ਲੈਂਦਾ। ਇਸ ਇਨਸਾਨ ਨੂੰ ਜਿਹੜੀ ਉਹਨਾਂ ਨੇ ਟਿਕਟ ਦੇ ਕੇ ਨਵਾਜਿਆ ਵਾ, ਉਹਦੇ ਅਸੀਂ ਕੋਟਨ ਕੋਟ ਧੰਨਵਾਦੀ ਹਾਂ।
ਤੇ ਇਦਾਂ ਹੀ ਤਾਂ ਕਾਂਗਰਸ ਵਾਲਿਆਂ ਨੇ ਵੀ ਨਵਾਜਿਆ ਸੀ ਕਿਸੇ ਨੂੰ ਟਿਕਟ ਦੇ ਕੇ, ਤੇ ਕਹਿੰਦੇ ਨੇ ਕਿ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਬਹੁਤ ਵੱਡਾ ਧੱਕਾ ਕੀਤਾ, ਪੁਲਿਸ ਦਾ ਪੂਰਾ ਦਬਾਅ ਬਣਾ ਕੇ ਤੇ ਐਨ ਓ ਸੀ ਦਾ ਇੱਕ ਵਿੱਚ ਪੰਗਾ ਖੜਾ ਕਰਕੇ ਪਰਚੇ ਤੱਕ ਕਰਾਉਣ ਤੇ ਗਏ ਹੋ। ਇਹ ਇਲਜ਼ਾਮ ਹੈ ਤੁਹਾਡੇ ਤੇ ਸਿੰਘ।
ਕੋਈ ਸਾਡੇ ਐਮ ਐਲ ਏ ਸਾਹਿਬ ਨੇ ਪਹਿਲੇ ਦਿਨ ਹੀ ਸਾਨੂੰ ਕਿਹਾ ਵੀ ਅਸੀਂ ਇਲੈਕਸ਼ਨ ਲੜ ਕੇ ਪਾਰਦਰਸ਼ੀ ਤਰੀਕੇ ਨਾਲ ਸਾਰੇ ਕਾਗਜ਼ ਉਹਨਾਂ ਦੇ ਪਾਸ ਕਰਵਾਏ ਨੇ। ਉਹ ਚਾਹੁੰਦੇ ਤੇ ਉਹਨਾਂ ਦੇ ਕਾਗਜ਼ ਵੀ ਰਿਜੈਕਟ ਕਰਵਾ ਸਕਦੇ ਸੀਗੇ, ਕਿਉਂਕਿ ਸਰਕਾਰ ਦੇ ਵਿੱਚ ਸੀ, ਪਾਵਰ ਦੇ ਵਿੱਚ ਸੀ। ਔਰ ਜਿਹੜੇ ਐਲੀਗੇਸ਼ਨ ਸਾਡੇ ਕੈਂਡੀਡੇਟ ਸਾਹਿਬ ਨੇ ਉਹਨਾਂ ਦੇ ਕੈਂਡੀਡੇਟ ਤੇ ਲਾਏ ਨੇ, ਉਹ ਬਿਲਕੁਲ ਸੌ ਪਰਸੈਂਟ ਸਹੀ ਨੇ, ਕਿਉਂਕਿ ਉਹ ਪੰਦਰਾਂ ਮਰਲੇ ਦੇ ਘਰ 'ਚ ਰਹਿ ਰਹੇ ਨੇ ਔਰ ਪੰਜ ਮਰਲੇ ਦੀ ਉਹਨਾਂ ਨੇ ਐਨ ਓ ਸੀ ਲਈ ਆ। ਸਾਡੇ ਕਲਰਕ ਜਾ ਕੇ ਉੱਥੇ ਵਿਜ਼ਿਟ ਕਰਕੇ ਆਏ, ਉਹਨਾਂ ਨੇ ਕਲੀਅਰ ਕੱਟ ਲਿਖਿਆ ਵਾ ਵੀ ਇਹਨਾਂ ਨੇ ਕੋਈ ਬਿਲਡਿੰਗ ਫੀਸ ਨਹੀਂ ਤਾਰੀ, ਕੋਈ ਨਕਸ਼ਾ ਨਹੀਂ ਪਾਸ ਕਰਾਇਆ, ਇਹਨਾਂ ਦਾ ਘਰ ਜਿਹੜਾ ਪੰਦਰਾਂ ਮਰਲੇ ਦੇ ਵਿੱਚ ਆ। ਉਹਨਾਂ ਨੂੰ ਆਪਣੇ ਡਰ ਆਪ ਹੀ ਸਤਾਉਣ ਲੱਗ ਪਿਆ ਤੇ ਆਪ ਹੀ ਉਹਨਾਂ ਨੇ ਆਪਣੇ ਕਾਗਜ਼ ਲੈ ਵਾਪਸ ਲੈ ਲਏ। ਐਮ ਐਲ ਏ ਸਾਹਿਬ ਤੇ ਚਾਹੁੰਦੇ ਸੀ ਕਿ ਨਿੱਤਰ ਕੇ ਮੈਦਾਨ 'ਚ ਆਓ ਤੇ ਸਾਨੂੰ ਵੀ ਪਤਾ ਲੱਗੇ ਵੀ ਸਾਡੇ ਕੈਂਡੀਡੇਟ ਤੇ ਸਾਡੇ ਜਿਹੜੇ ਲੋਕਾਂ ਦੇ ਕੰਮ ਕੀਤੇ ਨੇ ਢਾਈ ਸਾਲ 'ਚ, ਸਾਨੂੰ ਉਹਦਾ ਕੀ ਮੁਆਵਜ਼ਾ ਮਿਲਦਾ। ਬਾਕੀ ਜਿਹੜੇ ਇਹ ਕਹਿੰਦੇ ਨੇ ਵੀ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ, ਮੈਂ ਇਹਨਾਂ ਨੂੰ ਕਹਿੰਦਾ ਵੀ ਆਪਣੀ ਪੀੜ੍ਹੀ ਥੱਲੇ ਪਹਿਲਾਂ ਸੋਟਾ ਮਾਰੋ। ਮੈਂ ਉਹਦੀ ਜਿੰਦਾ ਮਿਸਾਲ ਆ, ਪਿਛਲੀਆਂ ਜਿਹੜੀਆਂ ਐਮ ਸੀ ਦੀਆਂ ਇਲੈਕਸ਼ਨਾਂ ਹੋਈਆਂ ਸੀਗੀਆਂ, ਉਹਦੇ ਵਿੱਚ ਸਰਦਾਰ ਤ੍ਰਿਪਤ ਸਿੰਘ ਰਜਿੰਦਰ ਸਿੰਘ ਬਾਜਵਾ ਸਾਹਿਬ ਜਿਹੜੇ ਆਪਣੇ ਆਪ ਨੂੰ ਡਿਪਟੀ ਸੀ ਐਮ ਦੀਆਂ ਪਾਵਰਾਂ ਲੈ ਕੇ ਚੱਲਦੇ ਸੀ, ਉਸ ਵੇਲੇ ਉਹਨਾਂ ਦੀ ਦੇਖ ਰੇਖ ਦੇ ਵਿੱਚ ਇਲੈਕਸ਼ਨਾਂ ਹੋਈਆਂ ਸੀਗੀਆਂ। ਤੇ ਤੁਸੀਂ ਸਾਰੇ ਸਾਰੇ ਜਾਣਦੇ ਹੋ ਵੀ ਜਿੰਨਾ ਧੱਕਾ ਉਹਨਾਂ ਨੇ ਕੀਤਾ ਸ਼ਾਇਦ ਪੂਰੇ ਪੰਜਾਬ ਦੇ ਵਿੱਚ ਅੱਜ ਤੱਕ ਹਿਸਟਰੀ ਵਿੱਚ ਨਹੀਂ ਹੋਇਆ। ਕਾਗਜ਼ ਰਿਜੈਕਟ ਕਰਨਾ ਇੱਕ ਹੋਰ ਗੱਲ ਆ, ਉਹਨਾਂ ਨੇ ਜਿਹੜੇ ਵਾਰਡ ਬਣਾਏ ਸੀਗੇ, ਵਾਰਡਾਂ ਦੇ ਵਿੱਚ ਇੱਕ ਗਲੀ ਜਿਹੜੀ ਆ ਦੂਜੀ ਗਲੀ ਦੇ ਨਾਲੋਂ ਤੋੜ ਦੇਣੀ ਕੋਈ ਵੱਡੀ ਗੱਲ ਨਹੀਂ, ਲੇਕਿਨ ਇੱਕ ਸਿੱਧੀ ਗਲੀ ਜਾ ਰਹੀ, ਉਹਦੇ ਵਿੱਚੋਂ ਘਰਾਂ ਦੇ ਜੋ ਚਾਰ ਘਰ ਪਾ ਦੇਣੇ, ਦਸ ਘਰ ਤੋੜ ਦੇਣੇ, ਪੰਜ ਘਰ ਪਾ ਦੇਣੇ, ਤਿੰਨ ਘਰ ਤੋੜ ਦੇਣੇ, ਇਸ ਤਰ੍ਹਾਂ ਦੀ ਕਰਕੇ ਉਹਨਾਂ ਨੇ ਵਾਰਡਬੰਦੀ ਕੀਤੀ। ਉਹਦੇ ਬਾਵਜੂਦ ਵੀ ਜਿਹੜੇ ਸਾਡੇ ਕੈਂਡੀਡੇਟ ਸੀ ਉਹ ਜਿੱਤਦੇ ਪਏ ਸੀ। ਫਿਰ ਇਹਨਾਂ ਨੇ ਰਾਤ ਨੂੰ ਚੋਰ ਦਰਵਾਜ਼ੇ ਰਾਹੀਂ ਜਾ ਕੇ, ਕਦੀ ਅੱਜ ਤੱਕ ਹਿਸਟਰੀ 'ਚ ਸੁਣਿਆ ਕਿ ਦੋ ਦਿਨ ਦਾ ਵਕਫਾ ਪਾਇਆ ਜਾਏ ਐਮ ਸੀ ਇਲੈਕਸ਼ਨਾਂ ਦੇ ਵਿੱਚ? ਇੱਕ ਇੱਕ ਬੂਥ ਹੁੰਦਾ ਆ, ਦੋ ਦੋ ਬੂਥ ਹੁੰਦੇ ਨੇ, ਉਸੇ ਵੇਲੇ ਗਿਣਤੀ ਹੋ ਜਾਂਦੀ, ਇੱਕ ਘੰਟੇ 'ਚ ਰਿਜ਼ਲਟ ਆ ਜਾਂਦਾ। ਇਹਨਾਂ ਨੇ ਦੋ ਦਿਨ ਦਾ ਜਿਹੜਾ ਗੈਪ ਪਾਇਆ ਸੀ, ਉਹ ਸਿਰਫ ਇਸ ਕਰਕੇ ਪਾਇਆ ਸੀ ਕਿ ਅਸੀਂ ਮਸ਼ੀਨਾਂ ਹੀ ਬਦਲ ਦੇਣੀਆਂ। ਇਹ ਔਰ ਇਹਨਾਂ ਨੇ ਰਾਤ ਬੇਰਿੰਗ ਕਾਲਜ ਦੇ ਵਿੱਚ ਜਾ ਕੇ ਇਹਨਾਂ ਦਾ ਜਿਹੜਾ ਓ ਐਸ ਡੀ ਸੀਗਾ ਬਾਜਵਾ ਸਾਹਿਬ ਦਾ, ਉਹ ਗਿਆ ਪਰਨੇ ਦੇ ਵਿੱਚ ਰਾਤ ਗਿਆਰਾਂ ਵੱਜ ਕੇ ਕਿੰਨੇ ਮਿੰਟ ਤੇ, ਸਾਡੇ ਕੋਲ ਵੀਡੀਓ ਨੇ। ਬਲਵਿੰਦਰ ਸਿੰਘ ਜਿਹੜਾ ਉਸ ਵੇਲੇ ਦਾ ਐਸ ਡੀ ਐਮ ਸੀ, ਉਹ ਮੌਕੇ ਤੇ ਗਿਆ ਔਰ ਜਿਹੜੀਆਂ ਮਸ਼ੀਨਾਂ ਉੱਥੋਂ ਰਾਤੋਂ ਰਾਤ ਚੇਂਜ ਕਰ ਦਿੱਤੀਆਂ ਗਈਆਂ। ਜਦੋਂ ਉੱਥੇ ਗਿਣਤੀ ਕਰਨੀ ਸੀ, ਗਿਣਤੀ ਵੇਲੇ ਕਿਸੇ ਕੈਂਡੀਡੇਟ ਦਾ ਮੋਬਾਈਲ ਅੰਦਰ ਨਹੀਂ ਜਾਣ ਦਿੱਤਾ, ਕਿਸੇ ਨੂੰ ਰੌਲਾ ਨਹੀਂ ਪਾਉਣ ਦਿੱਤਾ। ਮਸ਼ੀਨਾਂ ਬਾਰੇ ਜੇ ਕਿਸੇ ਨੇ ਕਿਹਾ ਵੀ ਇਹ ਮਸ਼ੀਨ ਜਿਹੜੀ ਬਦਲੀ ਗਈ ਹੈ, ਇਹਦੇ ਤੇ ਸਾਈਨ ਮੇਰੇ ਹੈ ਨਹੀਂ, ਮਸ਼ੀਨ ਦਾ ਨੰਬਰ, ਫੋਟੋਆਂ ਦਿਖਾਈਆਂ ਗਈਆਂ ਨੇ ਉੱਥੇ, ਪਰ ਉਹਨਾਂ ਨੇ ਉੱਥੇ ਇੱਕ ਬੰਨੇ ਗਿਣਤੀ ਹਲੇ ਹੋਈ ਨਹੀਂ, ਦੂਜੇ ਬੰਨੇ ਸਰਟੀਫਿਕੇਟ ਇਸ਼ੂ ਕੀਤੇ ਜਾ ਰਹੇ ਸੀ।
ਇਹੋ ਜਿਹੀਆਂ ਵੱਡੀਆਂ ਵੱਡੀਆਂ ਧਾਂਦਲੀਆਂ ਉਹਨਾਂ ਨੇ ਉਸ ਵੇਲੇ ਕੀਤੀਆਂ ਨੇ ਤੇ ਇਹ ਤੇ ਕੁਝ ਕੀਤਾ ਹੀ ਨਹੀਂ ਅਸੀਂ, ਤੇ ਉਹਨਾਂ ਦੀਆਂ ਚੀਕਾਂ ਪਹਿਲੋਂ ਹੀ ਨਿਕਲਣ ਲੱਗ ਪਈਆਂ, ਚੂੰ ਚੂੰ ਕਰਨ ਲੱਗ ਪਏ ਨੇ ਪਹਿਲੋਂ ਹੀ। ਹਾਲੇ ਤੇ ਇਹ ਟ੍ਰੇਲਰ ਆ, ਆਉਣ ਵਾਲੀ ਜਿਹੜੀ ਇਲੈਕਸ਼ਨ ਆ ਉਹਦੇ ਵਿੱਚ ਪੂਰੀ ਫਿਲਮ ਚਲਾਉਣੀ ਸਾਡੇ ਐਮਐਲਏ ਸਾਹਿਬ ਨੇ, ਉਹ ਉਹਦਾ ਵੀ ਜਵਾਬ ਦਿਆਂਗੇ ਇਹਨੂੰ ਠੋਕ ਕੇ ਵੀ ਜੋ ਕੁਝ ਕੀਤਾ ਉਹਨੂੰ ਭੁਗਤਣ ਲਈ ਤਿਆਰ ਵੀ ਰਹੋ। ਹੁਣ ਚੀਕਾਂ ਕਿਉਂ ਮਾਰਦੇ ਜੇ?
ਕਾਂਗਰਸ ਦਾਅਵਾ ਕਰ ਰਹੀ ਹੈ ਕਿ ਉਹਨਾਂ ਨੇ ਹਰ ਇੱਕ ਨੂੰ ਖੁੱਲ੍ਹਾ ਮੌਕਾ ਦਿੱਤਾ ਸੀ ਵੀ ਲੜੋ, ਇਲੈਕਸ਼ਨ ਲੜੋਗੇ, ਫਾਈਟ ਕਰੋਗੇ, ਪਤਾ ਚੱਲੇਗਾ ਕਿ ਕੌਣ ਕਿੰਨੇ ਪਾਣੀ 'ਚ ਹੈ, ਵੀ ਸਾਰਿਆਂ ਨੂੰ ਇਲੈਕਸ਼ਨ ਲੜਨ ਦਾ ਹੱਕ ਹੈ ਤੇ ਇਲੈਕਸ਼ਨਾਂ ਕਹਿੰਦੇ ਐਮਸੀ ਦੀਆਂ ਤੇ ਅਸੀਂ ਆਪ ਲੜਾਈਆਂ ਸੀ। ਤੁਸੀਂ ਫਿਰ ਇਹ ਕਹਿ ਰਹੇ ਹੋ ਕਿ ਉਹ ਧੱਕਾ ਕਰ ਰਹੇ।
ਮੈਂ ਜਿੰਦਾ ਜਾਗਦਾ ਮਸੀਲ ਮਿਸਾਲ ਆ ਬਿੱਟੂ ਜੀ, ਮੇਰੇ ਬੱਚੇ ਦੇ ਉੱਤੇ, ਮੇਰੇ ਦੋ ਭਤੀਜਿਆਂ ਤੇ ਬਿਲਕੁਲ ਨਜਾਇਜ਼ ਤਿੰਨ ਸੌ ਸੱਤ ਦੇ ਪਰਚੇ ਦਰਜ ਕਰਾ ਦਿੱਤੇ ਗਏ, ਜਦੋਂ ਕਿ ਉਹ ਮੌਕੇ ਤੇ ਹੈ ਹੀ ਨਹੀਂ। ਉਹਨਾਂ ਦੀਆਂ ਵੀਡੀਓ ਕਢਾ ਕੇ ਅਸੀਂ ਵੀਡੀਓ ਪੇਸ਼ ਕੀਤੀਆਂ ਨੇ ਪੁਲਿਸ ਦੇ ਸਾਹਮਣੇ ਵੀ ਆਹ ਦੇਖੋ ਜੀ ਸਾਡੇ ਬੱਚੇ ਉੱਥੇ ਹੈ ਨਹੀਂ, ਲੇਕਿਨ ਪੁਲਿਸ ਵੀ ਉਸ ਵੇਲੇ ਉਹਨਾਂ ਦੀ ਸੀ।
ਬਦਲਾ ਲੈ ਰਹੇ ਹੋ ਫਿਰ ਤੁਸੀਂ, ਮੌਕਾ ਆ ਗਿਆ ਤੁਹਾਡੇ ਕੋਲ।
ਬਿਲਕੁਲ ਬਦਲਾ ਕੋਈ ਨਹੀਂ ਲੈ ਰਹੇ ਅਸੀਂ, ਅੱਜ ਵੀ ਉਹਨਾਂ ਦੇ ਕਾਗਜ਼ ਰਿਜੈਕਟ ਨਹੀਂ ਕਰਾਏ ਵੀ ਆਓ ਮੈਦਾਨ ਦੇ ਵਿੱਚ ਇਲੈਕਸ਼ਨ ਲੜੋ, ਪਰ ਉਹ ਉਹਨਾਂ ਦੇ ਪੈਰ ਭਾਰ ਹੀ ਨਹੀਂ ਝੱਲਦੇ।
ਉਹ ਤੇ ਦਾਅਵਾ ਕਰ ਰਿਹਾ ਵੀ ਅਸੀਂ ਸੀਟ ਜਿੱਤੀ ਪਈ ਸੀ, ਸਾਡਾ ਗੜ੍ਹ ਸੀ ਕਾਂਗਰਸ ਦਾ, ਵਾਰਡ ਨੰਬਰ ਚੌਵੀ ਜਿਹੜੀ ਹੈ ਇੱਥੇ ਸਵਾਏ ਪੰਜੇ ਤੋਂ ਕੁਝ ਲੱਭਦਾ ਹੀ ਨਹੀਂ ਸੀ, ਤੇ ਕਹਿੰਦੇ ਇਹਨਾਂ ਨੂੰ ਹਾਰ ਜਿਹੜੀ ਸੀ ਆਪਣੀ ਸਾਹਮਣੇ ਦਿਖਾਈ ਦਿੰਦੀ ਪਈ ਝਾੜੂ ਵਾਲਿਆਂ ਨੂੰ, ਤੇ ਇਹਨਾਂ ਦੀਆਂ ਹੁਣ ਚੀਕਾਂ ਦੀ ਗੱਲ ਹੀ ਕਰੀਏ, ਕਹਿੰਦੇ ਇਹਨਾਂ ਦੀਆਂ ਚੀਕਾਂ ਨਿਕਲੀਆਂ ਪਈਆਂ ਸੀ ਹਾਰ ਵੇਖ ਕੇ, ਤੇ ਇਹਨਾਂ ਨੇ ਫਿਰ ਜਿਹੜਾ ਪੈਂਤੜਾ ਨਾ ਉਹ ਦੂਜਾ ਅਪਣਾ ਲਿਆ, ਜਿਹੜੀ ਤਾਕਤ ਦੀ ਦੁਰਵਰਤੋਂ ਕਰਨੀ। ਇਹ ਇਲਜ਼ਾਮ ਲਗਾ ਰਹੇ ਤੁਹਾਡੇ ਤੇ, ਮੇਅਰ ਸਾਹਿਬ ਨੇ ਵੀ ਲਗਾ ਰਹੇ ਨੇ, ਸੰਜੀਵ ਜੀ ਵੀ ਲਗਾ ਰਹੇ ਨੇ ਜਿਹੜੇ ਪ੍ਰਧਾਨ ਨੇ, ਗੁੱਡੂ ਸੇਠ ਹੋਣਾ ਦਾ ਵੀ ਇਲਜ਼ਾਮ।
ਵੇਖੋ ਜੀ, ਉਹ ਇਲਜ਼ਾਮ ਤੇ ਉਹਨਾਂ ਨੇ ਹੁਣ ਜਦੋਂ ਮੈਦਾਨ ਛੱਡ ਕੇ ਉਹਨਾਂ ਦਾ ਕੈਂਡੀਡੇਟ ਹੀ ਭੱਜ ਗਿਆ ਤੇ ਹੁਣ ਇਲਜ਼ਾਮ ਹੀ ਉਹਨਾਂ ਕੋਲ ਰਹਿ ਗਏ, ਉਹੋ ਹੀ ਉਹਨਾਂ ਨੇ ਲਾਉਣੇ ਨੇ। ਸਾਡਾ ਕੈਂਡੀਡੇਟ ਨਿੱਤਰ ਕੇ ਮੈਦਾਨ ਦੇ ਵਿੱਚ ਆ ਔਰ ਮਾਤੜ ਹੋਣ ਦੇ ਬਾਵਜੂਦ ਵੀ ਜਾ ਕੇ ਲੋਕਾਂ ਦੇ ਹੱਥ ਪੈਰ ਜੋੜ ਕੇ ਉਹ ਵੋਟਾਂ ਲੈ ਰਿਹਾ ਔਰ ਬਹੁਤ ਵੱਡੀ ਲੀਡ ਨਾਲ ਉਹ ਜਿੱਤਣਗੇ।
ਦਾਅਵਾ ਕਰ ਰਹੇ ਅਗਲੇ ਵੀ, ਕਹਿੰਦੇ ਆ ਕਿ ਭਾਜੀ ਦੇ ਚਾੜਤੀ ਜੇ ਇੱਕੀਆਂ ਦੀ ਇਕੱਤੀਆਂ ਨਾ ਮੋੜਾਂਗੇ, ਜਿੱਦਾਂ ਤੁਸੀਂ ਕਹਿ ਰਹੇ ਹੋ ਅਗਲੇ ਬੰਨੇ ਵੀ ਇਦਾਂ ਦੀ ਆਵਾਜ਼ ਨਿਕਲ ਰਹੀ ਜੇ।
ਉਹ ਇੱਕੀਆਂ ਦੀ ਇਕੱਤੀਆਂ ਦੀ ਤੇ ਅਸੀਂ ਤੇ ਮੋੜੀ ਨਹੀਂ ਹਲੇ, ਅਸੀਂ ਤੇ ਕੁਝ ਕੀਤਾ ਹੀ ਨਹੀਂ, ਪਹਿਲੋਂ ਹੀ ਚੀਕਾਂ ਵੱਜਣੀਆਂ ਸ਼ੁਰੂ ਹੋ ਗਈਆਂ ਇਹਨਾਂ ਦੀਆਂ। ਜਦੋਂ ਕਰਾਂਗੇ ਫਿਰ ਦੱਸਾਂਗੇ। ਆ ਲੈਣ ਦਿਓ ਇਲੈਕਸ਼ਨ, ਜਿਹੜੀ ਅਗਲੀ ਜਿਹੜੀ ਸਾਰੀ ਪੰਜਾਹ ਵਾਰਡਾਂ ਦੀ ਇਲੈਕਸ਼ਨ ਹੋਣੀ ਆ, ਉਹਦੇ 'ਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ।
ਜੀ। ਅੱਛਾ ਬਿੱਟੂ ਜੀ, ਇਹ ਜਿਹੜੀ ਇਲੈਕਸ਼ਨ ਹੈ ਵਾਰਡ ਨੰਬਰ ਚੌਵੀ ਹੈ, ਸਾਡੇ ਚੈਨਲ ਨੇ ਪਹਿਲਾਂ ਵੀ ਖੁਲਾਸਾ ਕੀਤਾ ਸੀ ਕਿ ਇਸ ਇਲੈਕਸ਼ਨ ਨੂੰ, ਜਿਮਨੀ ਚੋਣ ਨੂੰ ਕਿਤੇ ਹਲਕੇ 'ਚ ਨਾ ਲਿਆ ਜਾਵੇ, ਕੋਈ ਮਾਮੂਲੀ ਇਲੈਕਸ਼ਨ ਨਹੀਂ ਹੈਗੀ। ਦੋ ਵੱਡੇ ਕਿਰਦਾਰ ਦੇ ਆਗੂ ਨੇ ਜਿਹੜੇ, ਉਹਨਾਂ ਦੇ ਭਵਿੱਖ ਦੀ ਰਣਨੀਤੀ ਦਾ ਸਵਾਲ ਹੈ। ਇੱਕ ਤਾਂ ਅਸੀਂ ਮੌਜੂਦਾ ਦੌਰ ਦੀ ਗੱਲ ਕਰੀਏ, ਐਮਐਲਏ ਅਮਨਸ਼ੇਰ ਸਿੰਘ ਸ਼ੈਰੀ ਕਲਸੀ, ਜਿਨ੍ਹਾਂ ਨੂੰ ਕਾਰਜਕਾਰੀ ਪ੍ਰਧਾਨ ਪੰਜਾਬ ਦੇ ਜਿਹੜੇ ਆ ਉਹ ਲਗਾ ਦਿੱਤਾ ਗਿਆ ਔਰ ਉਹਨਾਂ ਦੀ ਹੋਮ ਗਰਾਊਂਡ ਹੈ, ਉਹਨਾਂ ਦੀ ਵਾਰਡ ਦੇ, ਉਹਨਾਂ ਦੀ ਇਹ ਚੌਵੀ ਨੰਬਰ ਵਾਰਡ ਹੈ, ਔਰ ਇਹ ਜੇਕਰ ਉਹ ਜਿੱਤਦੇ ਨੇ, ਵਧੀਆ ਢੰਗ ਨਾਲ ਜਿੱਤਦੇ ਨੇ, ਅੱਛੀ ਲੀਡ ਨਾਲ ਜਿੱਤਦੇ ਨੇ, ਤੇ ਉਹਨਾਂ ਦੀ ਜਿਹੜੀ ਪ੍ਰਧਾਨਗੀ ਹੈ ਉਹਦੇ ਤੇ ਹੋਰ ਭਰੋਸੇਯੋਗਤਾ ਜਿਹੜੀ ਹੈ ਕਾਇਮ ਹੁੰਦੀ ਹੈ। ਦੂਸਰੇ ਪਾਸੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ, ਪਰ ਉਹਨਾਂ ਦੇ ਬਾਜਵਾ ਸਾਹਿਬ ਉਹਨਾਂ ਦਾ ਵੀ ਤੁਸੀਂ ਦੇਖ ਰਹੇ ਹੋ ਕਿ ਬਟਾਲੇ 'ਚ ਦਖਲਅੰਦਾਜ਼ੀ ਹੈ। ਸੋ ਜੇਕਰ ਇਹ ਵਾਰਡ ਨੰਬਰ ਉਹ ਵੀ ਕਿਤੇ ਕਿਸੇ ਤਰੀਕੇ ਨਾਲ ਉਹਨਾਂ ਨੂੰ ਵੀ ਆ ਵੀ ਅਸੀਂ ਜਿੱਤੀਏ ਤੇ ਪਤਾ ਚੱਲੇ ਕਿ ਉਹਨਾਂ ਦਾ ਪ੍ਰਭਾਵ ਕਿਹੋ ਜਿਹਾ। ਸੋ ਤੁਹਾਨੂੰ ਨਹੀਂ ਲੱਗਦਾ ਕਿ ਇੱਥੇ ਦੋ ਵੱਡੇ ਜਰਨੈਲ ਨੇ ਜਿਹੜੇ, ਉਹਨਾਂ ਦੇ ਵਿੱਚੋਂ ਇੱਕ ਨੇ ਅਰਸ਼ ਤੇ ਇੱਕ ਨੇ ਫਰਸ਼ ਤੇ ਜਾਣਾ ਇਹਦੀ ਜਿੱਤ ਹਾਰ ਤੋਂ ਬਾਅਦ?
ਅਸੀਂ ਸਾਰੇ ਰਲ ਕੇ ਜਿਹੜੇ ਆ ਉਹ ਉਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਆਪਣੇ ਕੈਂਡੀਡੇਟ ਦੀ ਮਦਦ ਅਸੀਂ ਆਪ ਕਰਨੀ ਹੈ, ਅਸੀਂ ਕਲੱਬ ਹੋ ਕੇ ਪੈਸੇ ਵੀ ਅਸੀਂ ਆਪ ਖਰਚੇ ਨੇ। ਇਹਦੇ ਵਿੱਚ ਐਮਐਲਏ ਸਾਹਿਬ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕੀਤੀ ਆ ਕਿ ਐਮਐਲਏ ਸਾਹਿਬ, ਤੁਸੀਂ ਇਸ ਇਲੈਕਸ਼ਨ ਦੇ ਵਿੱਚ ਇਸ ਵਾਰਡ ਵਿੱਚ ਨਹੀਂ ਆਉਣਾ। ਤੁਹਾਡੇ ਜਿਹੜੇ ਸੈਨਾਪਤੀ ਤੁਸੀਂ ਅੱਗੇ ਲਾਏ ਨੇ, ਤੁਹਾਡੀ ਜਿਹੜੇ ਵਰਕਰ ਨੇ, ਉਹੋ ਹੀ ਇਲੈਕਸ਼ਨ ਜਿੱਤ ਕੇ ਤੁਹਾਡੀ ਝੋਲੀ 'ਚ ਪਾਉਣਗੇ। ਉਹਨਾਂ ਨੂੰ ਤਾਂ ਲਿਆਉਣ ਦੀ ਲੋੜ ਹੀ ਨਹੀਂ। ਅਸੀਂ ਆਪ ਹੀ ਸਮਰੱਥ ਹਾਂ ਕਿ ਇਹਨਾਂ ਦੇ ਜਿਹੜੇ ਲੀਡਰ ਨੇ ਉਹਨਾਂ ਦੀਆਂ ਚੀਕਾਂ ਕਢਾਉਣ ਲਈ ਅਸੀਂ ਆਪ ਹੀ ਸਮਰੱਥ ਹਾਂ। ਸਾਡਾ ਵੱਡਾ ਅਸੀਂ ਤੇ ਦੂਜਾ ਜਿਹੜਾ ਅਸਤਰ ਚਲਾਉਣਾ ਹੀ ਨਹੀਂ ਚਾਹੁੰਦੇ।
ਬ੍ਰਹਮਾਸਤਰ ਕਹਿੰਦੇ ਅਸੀਂ ਨਹੀਂ ਚਲਾਉਣਾ, ਕਹਿੰਦੇ ਅਸੀਂ ਆਪ ਹੀ ਕਾਫੀ ਹਾਂ, ਅਸੀਂ ਬੜੇ ਆ ਇਹਨਾਂ ਦੇ ਲਈ। ਔਰ ਮੈਂ ਤਾਂ ਤੁਹਾਡੇ ਤੋਂ ਵੀ ਜਾਣਨਾ ਚਾਹੂੰਗਾ ਕਿ ਇਹ ਤਜਰਬਾ ਤੁਹਾਡੇ ਨਾਲ ਵੀ ਬੀਤਿਆ ਹੋਇਆ, ਤੁਸੀਂ ਵੀ ਇਲੈਕਸ਼ਨ ਲੜੀ ਹੋਈ ਸੀ ਤੇ ਉਸ ਸਮੇਂ ਕਾਂਗਰਸ ਦੀ ਸੱਤਾ ਸੀਗੀ, ਤੇ ਵਾਕਿਆ ਹੀ ਜੋ ਕਹਿ ਰਹੇ ਨੇ ਬਿੱਟੂ ਜੀ, ਉਹਦੇ 'ਚ ਕੀ ਸੱਚ ਹੈ?
ਦੇਖੋ ਜੀ, ਮੈਂ ਉਦੋਂ ਇਲੈਕਸ਼ਨ ਲੜੇ ਸੀ ਪੰਤਾਲੀ ਨੰਬਰ ਵਾਰਡ ਤੋਂ, ਜਿਹੜੇ ਇਸ ਵੇਲੇ ਡਿਪਟੀ ਮੇਅਰ ਨੇ ਚੰਦਰਕਾਂਤਾ ਜੀ, ਉਹ ਜਿਹੜੇ ਕੈਂਡੀਡੇਟ ਸੀ ਉਹ ਸਿਰਫ ਦੋ ਵਾਰੀ ਵਾਰਡ ਦੇ ਵਿੱਚ ਨਿਕਲੀ ਹੈ ਚੰਦਰਕਾਂਤਾ ਜੀ, ਇਸ ਤੋਂ ਇਲਾਵਾ ਉਹ ਨਿਕਲੇ ਹੀ ਨਹੀਂ ਤੇ ਉਹ ਜਿੱਤ ਗਏ।
ਜੀ, ਹੂੰ ਫਿਰ ਵੇਖੋ, ਦੋ ਵਾਰੀ ਘੁੰਮ ਗਏ ਤੇ ਉਹ ਜਿੱਤ ਗਏ, ਤੇ ਤੁਸੀਂ ਇੰਨਾ ਘੁੰਮ ਗਏ ਤੇ ਘੁੰਮਣ ਘੇਰੀ 'ਚ ਹੀ ਪੈ ਗਏ, ਤੁਸੀਂ ਤੇ ਜਿੱਤ ਹੀ ਨਾ ਸਕੇ।
ਇੱਕ ਦਿਨ ਪਹਿਲਾਂ
ਫਿਰ ਕਮੀ ਤੁਹਾਡੇ 'ਚ ਹੀ ਹੋਈ ਨਾ। ਫਿਰ
ਕਮੀ ਇਹ ਰਹਿ ਗਈ, ਕਮੀ ਇਹ ਰਹਿ ਗਈ ਜੀ, ਦੋ ਦਿਨ ਦਾ ਟਾਈਮ ਸੀ।
ਹੂੰ
ਜਿਸ ਦਿਨ ਰਿਜ਼ਲਟ ਆਣਾ ਸੀ ਉਸ ਤੋਂ ਇੱਕ ਦਿਨ ਪਹਿਲਾਂ ਉਹਨਾਂ ਦਾ ਦਿਓਰ ਤੇ ਉਹਨਾਂ ਦੇ ਸਾਥੀਆਂ ਨੇ ਆ ਕੇ ਸ਼ਾਮ ਨੂੰ ਆਤਿਸ਼ਬਾਜ਼ੀ ਵੀ ਚਲਾਤੀ, ਠੀਕ ਹੈ, ਉਹ ਪ੍ਰੋਪਰ ਡਿਕਲੇਅਰ ਕਰਤਾ ਕਿ ਅਸੀਂ ਇੰਨੀਆਂ ਵੋਟਾਂ ਨਾਲ ਇਹ ਵਾਰਡ ਜਿੱਤ ਚੁੱਕੇ ਹਾਂ।
ਹੂੰ
ਮਤਲਬ ਕਿ ਉਹ ਕੋਈ ਪਹਾੜਾਂ ਤੇ ਬੈਠੇ ਬਾਬੇ ਤੇ ਹੈ ਨਹੀਂ ਨਾ ਕਿ ਜਿਨ੍ਹਾਂ ਨੂੰ ਇੱਕ ਦਿਨ ਪਹਿਲਾਂ ਹੀ ਪਤਾ ਲੱਗਿਆ ਕਿ ਮਸ਼ੀਨਾਂ 'ਚੋਂ ਕੀ ਨਿਕਲਣਾ।
ਹੂੰ
ਤਿੰਨ ਵਾਰਡਾਂ ਹੋਰ ਸਾਡੀਆਂ ਹਾਥੀ ਗੇਟ ਦੇ ਲਾਗੇ ਵਾਲੀਆਂ, ਉੱਥੇ ਵੀ ਆਤਿਸ਼ਬਾਜ਼ੀ ਚੱਲ ਗਈ ਇੱਕ ਦਿਨ ਪਹਿਲਾਂ ਹੀ। ਜਦੋਂ ਅੰਦਰ ਗਏ ਆ, ਫਸਟ ਮਸ਼ੀਨ ਸਾਹਮਣੇ ਲੈ ਕੇ ਆਏ, ਨਾ ਤਾਂ ਉੱਥੇ ਕੋਈ ਸੀਲ, ਨਾ ਉੱਥੇ ਕੋਈ ਸਾਡੇ ਸਿਗਨੇਚਰ, ਡਬਲ ਡਬਲ ਜਾਲੀਆਂ ਲਾਈਆਂ ਸੀ ਕਿ ਕਿਤੇ ਅਸੀਂ ਅੰਦਰੋਂ ਜਿਹੜੇ ਮੁਲਾਜ਼ਮ ਉਹਨਾਂ ਨੂੰ ਧੋਣੋਂ ਹੀ ਨਾ ਫੜੀਏ। ਅਸੀਂ ਉੱਥੇ ਰੌਲਾ ਪਾਉਂਦੇ ਰਹਿ ਗਏ, ਉਹ ਕਹਿੰਦੇ ਜੇ ਗਿਣਤੀ ਸੁਣਨੀ ਆ ਤੇ ਸੁਣੋ, ਨਹੀਂ ਤੇ ਬਾਹਰ ਨੂੰ ਜਾਓ। ਤੇ ਉਧਰੋਂ ਚੰਦਰਕਾਂਤ ਜੀ ਉਹਨਾਂ ਨੇ ਸਰਟੀਫਿਕੇਟ ਦੇ ਕੇ ਤੋਰਤਾ, ਤੇ ਉਹ ਇਲੈਕਸ਼ਨ ਥੋੜੀ ਨਾ ਕੀਤੀ, ਉਹਦੇ ਧੱਕਾ ਹੀ ਕੀਤਾ ਸੀ।
ਨਹੀਂ, ਅੱਛਾ, ਤੁਸੀਂ ਕਹਿੰਦੇ ਧੱਕਾ ਕੀਤਾ, ਪਰ ਧੱਕਾ ਹੋਇਆ ਕੀ ਸੀ? ਇਹੋ ਤੇ ਅਸੀਂ ਪੁੱਛ ਰਹੇ ਹਾਂ ਵੀ ਕਾਂਗਰਸ ਕਹਿੰਦੇ ਅਸੀਂ ਧੱਕਾ ਹੋਣ ਹੀ ਨਹੀਂ ਦਿੱਤਾ, ਨਿਸ਼ਪਕਸ਼ ਹੋਈ ਹੈ।
ਉਹਨਾਂ ਦੀ ਮਸ਼ੀਨਾਂ ਦੇ ਵਿੱਚ ਉਹਨਾਂ ਨੇ ਪ੍ਰੋਪਰ ਹੇਰਾਫੇਰੀ ਕੀਤੀ ਸੀ ਜੀ, ਠੀਕ ਹੈ ਜੀ।
ਹੂੰ
ਜਿਹੜੇ ਜੇ ਉਹ ਕਹਿਣ ਨਾ ਕਿ ਜੇ ਅਸੀਂ ਹੇਰਾਫੇਰੀ ਕਰਨੀ ਤੇ ਅਸੀਂ ਪੰਜਾਹ ਦੀਆਂ ਪੰਜਾਹ ਜਿੱਤਦੇ, ਉਹ ਵੀ ਗਲਤ ਸੀ। ਇੱਕ ਸੀ ਅਸ਼ਵਨੀ ਸੇਖੜੀ ਦਾ ਧੜਾ, ਇੱਕ ਜਿਹੜੇ ਲੋਹ ਪੁਰਸ਼ ਜਾਂ ਵਿਕਾਸ ਪੁਰਸ਼ ਕਹਿੰਦੇ ਸੀ ਆਪਣੇ ਦੂਜੇ ਹਲਕੇ ਤੋਂ ਆ ਕੇ ਇੱਥੇ ਬੈਠੇ ਸੀ, ਉਹ ਰੋ ਪਿੱਟ ਕੇ ਜਿਹੜਾ ਅਸ਼ਵਨੀ ਸੇਖੜੀ ਪੰਜ ਸੱਤ ਸੀਟਾਂ ਲਾਇਆ ਸੀ ਉਹ ਉਹਨਾਂ ਠੋਕ ਕੇ ਹਰਾਈਆਂ। ਜਿਹੜੇ ਆਪਣੇ ਚਮਚੇ ਸੀ ਉਹ ਸਾਰੇ ਜਿਤਾਏ। ਜੇ ਹੁਣ ਮੇਅਰ ਦੀ ਵੀ ਆਪਾਂ ਗੱਲ ਕਰੀਏ, ਕੀ ਗੱਲ ਮੇਅਰ ਦੇ ਅਕੋਰਡਿੰਗ ਕਾਂਗਰਸ ਵਾਲਿਆਂ ਨੂੰ ਨਿਆਂ ਮਿਲਿਆ? ਤੁਸੀਂ ਬਿੱਟੂ ਜੀ ਦੱਸੋ, ਕਿੰਨੇ ਕਿੰਨੇ ਪੁਰਾਣੇ ਕਾਂਗਰਸ ਦੇ ਵਰਕਰ ਕਿੰਨੀ ਕਿੰਨੀ ਵਾਰੀ ਕੌਂਸਲਰ ਬਣੇ, ਤੇ ਜਿਹੜੇ ਇਸ ਵੇਲੇ ਮੇਅਰ ਆ, ਉਹਨਾਂ ਦੀ ਕੀ ਬੈਕਗ੍ਰਾਉਂਡ ਆ ਜੀ ਰਾਜਨੀਤੀ 'ਚ?
ਜੀ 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 ਮੈਂ ਤੁਹਾਡੇ ਕੋਲ ਹੁਣ ਵਾਰਡ ਨੰਬਰ ਚੌਵੀ 'ਚ ਵਾਪਸ ਆਈਏ ਤੇ ਵਾਰਡ ਨੰਬਰ ਚੌਵੀ ਦੇ ਹਾਲਾਤ ਕੀ ਲੱਗਦੇ ਪਏ ਨੇ ਤੇ ਵਾਰਡ ਨੰਬਰ ਚੌਵੀ ਜਿਹੜੀ ਹੈ ਇੱਥੋਂ ਦਾ ਸਰਵੇ ਰਿਪੋਰਟ ਕੀ ਕਹਿ ਰਹੀ ਹੈ, ਇੱਥੋਂ ਦੀ ਪਬਲਿਕ ਕੀ ਰਹੀ ਹੈ, ਇੱਥੋਂ ਦੇ ਲੋਕ ਕੀ ਕਹਿ ਰਹੇ ਨੇ, ਉਹਨਾਂ ਦੇ ਮਨਾਂ 'ਚ ਕੀ ਹੈ, ਦਿਲਾਂ 'ਚ ਕੀ ਹੈ ਤੇ ਉਹਨਾਂ ਦੇ ਹੱਥਾਂ 'ਚ ਕੀ ਹੈ। ਇਹ ਤਾਂ ਨਹੀਂ ਵੀ ਝੰਡਾ ਕਿਸੇ ਹੋਰ ਦਾ, ਡੰਡਾ ਕਿਸੇ ਹੋਰ ਦਾ ਤੇ ਟੀਂ ਕਿਤੇ ਹੋਰ ਕਰ ਦੇਣਾ। ਸਤਨਾਮ ਸਿੰਘ ਜੀ ਦਾ ਇੱਥੇ ਜਲਵਾ ਪੂਰਾ ਹੈ, ਤੇ ਇਹ ਜਲਵਾ ਜਿਹੜਾ ਵਾ ਸਾਡੇ ਐਮਐਲਏ ਸਾਹਿਬ ਜਿਹੜੇ ਨੇ ਉਹਨਾਂ ਦੇ ਨਾਲ ਵੀ ਗਿਣਿਆ ਜਾਵੇ ਤੇ ਜਲਵਾ ਤੇ ਉਹਨਾਂ ਦੀ ਬਦੌਲਤ ਹੀ ਹੈ।
ਪੂਰਾ ਜਲਵਾ ਹੈ ਜੀ। ਬਿਲਕੁਲ ਬਿਲਕੁਲ, ਲੇਕਿਨ ਕੰਮ ਕੀਤਾ ਤੇ ਜਲਵਾ ਹੈ ਨਾ।
ਜੀ, ਕੰਮ ਕੀਤਾ ਤੇ ਜਲਵਾ
ਲੋਕਾਂ ਦੇ ਘਰਾਂ 'ਚ ਜਾਂਦੇ ਨੇ, ਕੰਮ ਕਰਦੇ ਨੇ ਜੀ, ਤਾਂ ਹੀ ਜਲਵਾ ਹੈ
ਜੀ। ਬਿਲਕੁਲ। ਵੀਰ ਜੀ, ਕੀ ਲੱਗ ਰਿਹਾ ਤੁਹਾਨੂੰ ਇਹ ਜਿਹੜਾ ਜਲਵਾ ਸਤਨਾਮ ਸਿੰਘ ਵਾਲਾ ਔਰ ਐਮਐਲਏ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਦਾ, ਉਹ ਤੋਂ ਬਾਅਦ ਬਿੱਟੂ ਜੀ ਔਰ ਸਾਰੀ ਟੀਮ ਦਾ ਜਿਹੜਾ ਜਲਵਾ ਹੈ, ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਦੇਖੋ ਜੀ, ਇਹ ਤੇ ਜਨਤਾ ਦਾ ਫੈਸਲਾ ਹੁੰਦਾ ਹੈ। ਮੈਂ ਬਹੁਤ ਖੁਸ਼ ਹਾਂ, ਇਹ ਜਿਹੜਾ ਮੇਰਾ ਭਰਾ ਹੈ ਨੇ ਜੀ, ਤੁਸੀਂ ਆਪ ਹੀ ਇਹਦੇ ਬਾਰੇ ਪੁੱਛ ਲਓ, ਮੈਨੂੰ ਦੱਸਣ ਦੀ ਐਵੇਂ ਲੋੜ ਨਹੀਂ। ਇੱਕ ਇੰਨਾ ਕੁ ਆਮ ਇਨਸਾਨ, ਇੱਕ ਬਿਲਕੁਲ ਹੀ ਜਿਹੜਾ ਬੜਾ ਵਧੀਆ ਇਹਨੇ ਪਾਰਟੀ ਦਾ ਝੰਡਾ ਵੀ ਇਹਨਾਂ ਚੁੱਕਿਆ ਸੀ। ਅਸੀਂ ਵੀ ਇਸੇ ਕਰਕੇ, ਇਸ ਬੰਦੇ ਕਰਕੇ ਅਸੀਂ ਜੁੜੇ ਹਾਂ, ਕਿਉਂਕਿ ਅਸੀਂ ਵੀ ਦਿਲੋਂ ਚਾਹੁੰਦੇ ਸੀ ਵੀ ਜੇ ਇਹੋ ਜਿਹੇ ਬੰਦੇ ਨੂੰ ਉਹ ਅੱਗੇ ਲਾ ਸਕਦੇ ਨੇ, ਆਮ ਬੰਦੇ ਨੂੰ ਵਾਕਈ ਲਾ ਸਕਦੇ ਨੇ, ਤੇ ਫਿਰ ਤੇ ਉਹ ਪਾਰਟੀ ਦੇ ਸਿਧਾਂਤ ਤੇ ਟਿਕੇ ਨੇ ਤੇ ਉਹ ਬੜੇ ਵਧੀਆ ਆਪ ਵੀ ਲੀਡਰ ਨੇ, ਸਾਡੇ ਕਾਫੀ ਕੰਮ ਨੇ ਇਸਨੇ। ਹਾਂ, ਮੈਂ ਮਤਲਬ ਬਹੁਤ ਦਸ ਸਾਲ ਪਿਛਲੀ ਸਰਕਾਰ, ਮੈਂ ਸ਼ੁਰੂ ਤੋਂ ਹੀ ਅਕਾਲੀ ਦਲ ਨਾਲ ਰਿਹਾ ਤੇ ਮੈਂ ਮਤਲਬ ਹੁਣ ਸਿਰਫ ਇਸ ਇਨਸਾਨ ਕਰਕੇ, ਇਹਦੇ ਕੰਮਾਂ ਕਰਕੇ ਮੈਂ ਇਸ ਬੰਦੇ ਦਾ, ਤੁਸੀਂ ਆਪ ਹੀ ਬੈਕਗ੍ਰਾਉਂਡ ਮੈਨੂੰ ਦੱਸਣ ਦੀ ਲੋੜ ਨਹੀਂ।
ਪਰ ਮੈਂ ਮੈਂ ਤੁਹਾਡੇ ਤੋਂ ਜਾਨਣਾ ਚਾਹੂੰਗਾ ਕਿ ਕਾਂਗਰਸ ਕਹਿੰਦੀ ਸਾਡਾ ਇੱਥੇ ਗੜ੍ਹ ਸੀ, ਤੁਸੀਂ ਅਕਾਲੀ ਦਲ ਤੋਂ ਰਹੇ ਹੋ, ਮੁਕਾਬਲਾ ਤੁਹਾਡਾ ਤੇ ਕਾਂਗਰਸ ਦਾ ਹੁੰਦਾ ਰਿਹਾ ਪਹਿਲੇ ਜਿੰਨਾ ਵੀ ਹੁੰਦਾ ਰਿਹਾ, ਤੇ ਹੁਣ ਜਿਹੜਾ ਉਹਨਾਂ ਦੇ ਗੜ੍ਹ ਦੀ ਗੱਲ ਹੈ ਵੀ ਉਹ ਕਹਿੰਦੇ ਜੇ ਕਿਤੇ ਅਸੀਂ ਇਲੈਕਸ਼ਨ ਇਹ ਸਾਡੀ ਹੁੰਦੀ ਤੇ ਅਸੀਂ ਜਿੱਤ ਵੱਟ ਤੇ ਪਈ ਸੀ, ਇਹ ਕਹਿਣਾ ਹੈ ਕਾਂਗਰਸ।
ਦੇਖੋ ਜੀ, ਇਹ ਹੁਣ ਕਿਸੇ ਦਾ ਉਹ ਕੀ ਕਹਿੰਦੇ ਹੁੰਦੇ ਆ, ਸੁਪਨਾ ਲੈਣਾ ਹੈ ਤੇ ਸੁਪਨੇ ਤੇ ਉੱਤੇ ਕੁਝ ਵੀ ਕਹਿ ਸਕਦਾ ਜੀ।
ਜੀ।
ਇਹ ਤੇ ਗਰਾਊਂਡ ਤੇ ਆ, ਇਹ ਕਹਿਣ ਕਹਿਣ ਵਾਲੀਆਂ ਗੱਲਾਂ ਨਹੀਂ ਜੀ।
ਵਾਰਡ ਨੰਬਰ ਚੌਵੀ ਤੁਹਾਡੀ ਹੈ?
ਬਿਲਕੁਲ ਮੇਰੀ।
ਤੋਹਫਾ ਕੀ ਦੇਣ ਜਾ ਰਹੇ ਹੋ ਫਿਰ ਇੱਕੀ ਤਰੀਕ ਨੂੰ?
ਇਹ ਤੇ ਹੁਣ ਪਰਮਾਤਮਾ ਦੀ ਓਟ ਆਸਰੇ ਨਾਲ, ਮੈਂ ਉਹਨਾਂ ਵਿਸ਼ਵਾਸ ਰੱਖਣ ਵਾਲਾ ਆਦਮੀ ਆ, ਮੈਂ ਉਹਨਾਂ ਦੇ ਓਟ ਆਸਰੇ ਨਾਲ ਪਰਮਾਤਮਾ ਦੇ ਨਾਲ ਸ਼ੈਰੀ ਜੀ ਦੇ ਝੋਲੀ 'ਚ ਇੱਕ ਆਮ ਆਦਮੀ ਜਾ ਕੇ ਪਾ ਦੇਣਾ ਹੈ, ਜਿਤਾ ਕੇ।
ਹੂੰ ਹੂੰ
ਬਾਕੀ ਜੋ ਪਿੰਡ ਦੇ ਕੰਮ ਹੋਣ ਵਾਲੇ ਉਹਨਾਂ ਕਿਹਾ ਹੈ ਤੇ ਉਹਨਾਂ ਨੇ ਵੀ ਸਾਨੂੰ ਕਿਸੇ ਗੱਲ ਦੀ ਕੋਈ ਕਮੀ ਨਹੀਂ ਰਹਿਣ ਦੀ ਉਹਨਾਂ ਵਾਅਦਾ ਕੀਤਾ ਹੈ।
ਐਮਐਲਏ ਅਮਨਸ਼ੇਰ ਸਿੰਘ ਸ਼ੈਰੀ ਕਲਸੀ, ਜਿਹਨੇ ਤੁਹਾਡੇ ਤੇ ਭਰੋਸਾ ਜਤਾਇਆ ਹੈ, ਜਿਹਨੇ ਇਹ ਸਾਰੀ ਸਮੁੱਚੀ ਟੀਮ ਤੇ ਭਰੋਸਾ ਜਤਾਇਆ, ਚੌਹਾਨ ਸਾਹਿਬ ਤੇ ਭਰੋਸਾ ਜਤਾ ਲਿਆ, ਤੁਹਾਡੇ ਤੋਂ ਇਲਾਵਾ ਬਾਕੀ ਜਿੰਨੀ ਟੀਮ ਹੈ ਤੁਹਾਡੇ ਨਾਲ ਸਭ ਤੇ ਭਰੋਸਾ, ਤੇ ਨਵੇਂ ਸਾਲ ਦੇ ਉੱਤੇ ਆਖਿਰ ਅਸੀਂ ਉਹਨਾਂ ਨੂੰ ਦੇਣ ਕੀ ਜਾ ਰਹੇ ਹਾਂ?
ਨਵੇਂ ਸਾਲ ਤੇ ਇੱਕ ਆਮ ਆਦਮੀ ਪਾਰਟੀ ਦਾ ਜਿਹੜਾ ਸਲੋਗਨ ਆ, ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ, ਔਰ ਉਹਨਾਂ ਨੇ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਇੱਕ ਆਮ ਆਦਮੀ ਪਾਰਟੀ ਨੂੰ ਮਿੱਟੀ ਨਾਲ ਮਿੱਟੀ ਹੋਣ ਵਾਲੇ ਇਨਸਾਨ ਨੂੰ ਟਿਕਟ ਦਿੱਤੀ ਆ, ਔਰ ਸਾਰੇ ਪਿੰਡ ਵਾਸੀ ਇਕੱਠੇ ਹੋ ਕੇ ਅਸੀਂ ਸਾਰੇ ਹੀ ਵਰਕਰ ਜ਼ੋਰ ਲਾ ਕੇ ਬਹੁਤ ਵੱਡੀ ਲੀਡ ਨਾਲ ਇਹ ਸੀਟ ਜਿਤਾ ਕੇ ਸਤਨਾਮ ਸਿੰਘ ਜੀ ਵਾਲੀ ਉਹਨਾਂ ਦੀ ਝੋਲੀ ਵਿੱਚ ਪਾਉਣ ਜਾ ਰਹੇ ਹਾਂ।
ਹੂੰ
ਔਰ ਉਹਨਾਂ ਦੀ ਟੀਮ ਦਾ, ਪਰਮਾਤਮਾ ਦਾ ਸਾਰਾ ਓਟ ਆਸਰਾ ਲੈ ਕੇ ਇਹਨਾਂ ਦੀ ਸ਼ਰਾਫਤ ਨੂੰ ਪਿੰਡ ਵਾਸੀ ਜਿਹੜੇ ਆ ਨਾ, ਭਾਵੇਂ ਉਹ ਅਕਾਲੀ ਦਲ ਤੋਂ ਨੇ, ਭਾਵੇਂ ਉਹ ਕਾਂਗਰਸ ਤੋਂ ਨੇ, ਭਾਵੇਂ ਉਹ ਬੀਜੇਪੀ ਤੋਂ ਨੇ, ਉਹ ਸਾਰੀਆਂ ਪਾਰਟੀਆਂ ਦੇ ਚੰਗੇ ਚੰਗੇ ਵਰਕਰ ਜਿਹੜੇ ਇਹਨਾਂ ਦੇ ਨਾਲ ਇਹਨਾਂ ਨੂੰ ਵੋਟ ਪਾਉਣਗੇ।
ਪਿਛਲੇ ਕਾਫੀ ਦਿਨਾਂ ਤੋਂ ਰਾਤ ਦਿਨ ਤੁਸੀਂ ਵੀ ਇੱਕ ਕੀਤਾ ਹੋਇਆ, ਮਿਹਨਤ ਤੁਹਾਡੀ ਵੀ ਬੜੀ ਜ਼ਬਰਦਸਤ ਹੈ ਇਸ ਇਲਾਕੇ ਦੇ ਲਈ, ਔਰ ਇਸ ਵੇਲੇ ਪੱਬਾਂ ਭਾਰ ਨੇ ਸਾਰੇ ਦੇ ਸਾਰੇ। ਔਰ ਕਾਂਗਰਸ ਦਾ ਇਹ ਦਾਅਵਾ ਹੈ, ਕਹਿੰਦੇ ਸੀਟ ਅਸੀਂ ਜਿੱਤੀ ਪਈ ਸੀ, ਪਰ ਇਹ ਡਰ ਗਏ ਤੇ ਇਹਨਾਂ ਨੇ ਪੁਲਿਸ ਦਾ ਸਹਾਰਾ ਲੈ ਕੇ ਸਾਡੇ ਤੇ ਪੁੱਠੀਆਂ ਸਿੱਧੀਆਂ ਧਾਰਾ ਲਾ ਕੇ ਜਾਂ ਡਰਾ ਕੇ ਤੇ ਸਾਡੇ ਕੈਂਡੀਡੇਟ ਜਿਹੜਾ ਉਹਨੂੰ ਕਹਿਤਾ ਕਾਗਜ਼ ਵਾਪਸ ਲੈਣ।
ਦੇਖੋ ਜੀ, ਸਭ ਤੋਂ ਪਹਿਲੇ ਅਸੀਂ ਮਾਨਯੋਗ ਸਾਡੇ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵਾਰਡ ਨੰਬਰ ਚੌਵੀ ਦੇ ਵਿੱਚ ਇੱਕ ਨਿਮਾਣੇ ਜਿਹੇ ਨੂੰ, ਇੱਕ ਆਮ ਇਨਸਾਨ ਨੂੰ, ਜਿਹੜਾ ਕਿ ਢਾਈ ਸੌ ਰੁਪਇਆ ਦਿਹਾੜੀ ਕਰਨ ਵਾਲਾ ਇੱਕ ਇਨਸਾਨ, ਉਹਨੂੰ ਐਮਸੀ ਦੀ ਟਿਕਟ ਦੇ ਕੇ ਨਵਾਜਿਆ। ਔਰ ਇਹ ਚੀਜ਼ ਤੁਸੀਂ ਕਾਂਗਰਸ ਦੀ ਗੱਲ ਕੀਤੀ, ਉਹਨਾਂ ਕੋਲ ਜਰੀ ਨਹੀਂ ਜਾਣੀ। ਉਹ ਇਹ ਸੋਚਦੇ ਨੇ ਕਿ ਅਸੀਂ ਐਡੇ ਵੱਡੇ ਵੱਡੇ ਮਗਰਮੱਛ ਰਹੇ ਹਾਂ ਤੇ ਇਹ ਅੱਜ ਇੱਕ ਨਿਮਾਣਾ ਜਿਹਾ ਬੰਦਾ ਸਾਡੇ ਸਿਰ 'ਤੇ ਲਿਆ ਕੇ ਖੜਾ ਕਰ ਦੋਗੇ ਤੇ ਅਸੀਂ ਉਹ ਕਿੱਦਾਂ ਜਰ ਲੈਣਗੇ ਭਾਜੀ? ਉਹਨਾਂ ਨੇ ਤੇ ਸ਼ੁਰੂ ਤੋਂ ਜਦੋਂ ਦੀ ਸਾਡੀ ਸਰਕਾਰ ਬਣੀ ਹੈ, ਸਾਡੇ ਐਮਐਲਏ ਸਾਹਿਬ ਪ੍ਰਧਾਨ ਬਣੇ ਨੇ ਇਸ ਵੇਲੇ ਪੰਜਾਬ ਦੇ, ਉਹਨਾਂ ਨੇ ਤੇ ਤੰਜ ਕੱਸਣਾ ਹੀ ਕੱਸਣਾ, ਉਹਨਾਂ ਨੇ ਤੇ ਰੌਲਾ ਪਾਉਣਾ ਹੀ ਪਾਉਣਾ।
ਜੀ ਜੀ।
ਤੇ ਜਦੋਂ ਰੌਲਾ ਪਾਏ ਕੰਮ ਨਹੀਂ ਨਾ ਬਣਦਾ, ਫਿਰ ਆਪਾਂ ਸਹਾਰਾ ਲੈਂਦੇ ਕਿ ਹਾਂ ਵੀ ਅਸੀਂ ਆਪ ਹੀ ਕਾਗਜ਼ ਰਿਜੈਕਟ ਕਰਕੇ ਉਹਨੇ ਅਸੀਂ ਉਹਨਾਂ ਨੇ ਰਿਜੈਕਟ ਕਰਾਤੇ ਜੀ, ਉਹਨਾਂ ਨੇ ਇਹ ਕਰਾਤਾ ਜੀ। ਇਹ ਨਹੀਂ ਪਤਾ ਕਿ ਅਸੀਂ ਡਰਦੇ ਕਰਨ ਅਸੀਂ ਆਪ ਹੀ ਪਿੱਛੇ ਹੋ ਗਏ।
ਬਿੱਟੂ ਭਾਜੀ, ਇਹ ਨਾ ਇੱਕ ਮੈਂ ਨਾ ਸਿਆਣੇ ਆ ਬੰਦੇ, ਬਲਵਿੰਦਰ ਸਿੰਘ ਨੇ ਜਿਹਨੇ ਕਾਗਜ਼ ਆਪਣਾ ਵਾਪਸ ਲੈ ਲਿਆ, ਬਹੁਤ ਸਿਆਣੇ ਆ, ਜਿੱਦਾਂ ਉਹਨਾਂ ਨੇ ਕਾਗਜ਼ ਵਾਪਸ ਲੈ ਲਏ ਆ। ਬਾਕੀ ਨਾ ਮੈਂ ਤੇ ਮਾਣੀ ਇੱਕ ਦਿਨ ਆਪਾਂ ਹਾਸੇ ਵਾਲੀ ਗੱਲ ਨਹੀਂ, ਆਪਾਂ ਤੁਰੇ ਜਾਂਦੇ, ਕਾਂਗਰਸੀ ਵੀਰ ਦਾ ਫੋਨ ਆਇਆ, ਕਹਿੰਦਾ ਵੀ ਅੱਜ ਕੱਲ੍ਹ ਨਾ ਸਾਨੂੰ ਸੁਪਨੇ ਦੇ ਵਿੱਚ ਨਾ ਤੁਹਾਡੇ ਐਮਐਲਏ ਸਾਹਿਬ ਲੱਭਦੇ ਆ ਤੇ ਕਦੀ ਉਹ ਸੜਕਾਂ ਬਣਾਉਂਦੇ ਇੱਥੇ, ਤੇ ਕਦੀ ਆ ਸਾਫ਼ ਸਫਾਈ ਦਾ ਕੰਮ ਕਰਾਉਂਦੇ, ਤੇ ਕਦੀ ਇੱਥੇ ਆਟੇ ਦੀਆਂ ਜਿਹੜੀਆਂ ਕਣਕ ਦੀਆਂ ਆਪਣਾ ਅੱਜ ਕੱਲ੍ਹ ਸਲਿੱਪਾਂ ਇਹ ਵੰਡਦੇ ਪਏ ਆ। ਅਜੇ ਤੇ ਐਮਐਲਏ ਸਾਹਿਬ ਨੇ ਆਪਣੀ ਐਂਟਰੀ ਬਟਾਲੇ 'ਚ ਨਹੀਂ ਕੀਤੀ ਤੇ ਇਹ ਹਾਲ ਹੈ, ਜਿੱਦਣ ਉਹਨਾਂ ਨੇ ਐਂਟਰੀ ਕਰ ਲਈ ਉਦਣ ਕੀ ਬਣੂਗਾ ਇਹਨਾਂ ਦਾ?
ਕਹਿੰਦੇ ਨੇ ਕਿ ਜਿੱਤ ਤੋਂ ਪਹਿਲਾਂ ਹੀ, ਯਾਨੀ ਕਿ ਅਜੇ ਈਵੀਐਮ ਮਸ਼ੀਨਾਂ ਦੇ ਵਿੱਚ ਸਾਰਾ ਕੁਝ ਸੀ, ਪਰ ਉਸ ਤੋਂ ਪਹਿਲਾਂ ਹੀ ਪਟਾਕੇ ਵੀ ਚੱਲ ਦਿੱਤੇ ਸੀ, ਚਲਾਤੇ ਸੀ, ਲੱਡੂ ਵੀ ਵੰਡਤੇ ਸੀ ਕਈ ਜਗ੍ਹਾ ਦੇ ਉੱਤੇ, ਇਹ ਦਾਅਵਾ ਕਰ ਰਹੇ ਨੇ ਇਹ ਸਾਡੇ ਵੀਰ। ਤੋ ਤੁਹਾਨੂੰ ਕੀ ਲੱਗਦਾ ਜੀ, ਵਾਰਡ ਨੰਬਰ ਚੌਵੀ ਦੇ ਵਿੱਚ ਗਿਣਤੀ ਤੋਂ ਬਾਅਦ ਹੀ ਕੋਈ ਪਟਾਕੇ ਚਲਾਓਗੇ ਕਿ ਜਾਂ ਪਟਾਕੇ ਚਲਾ ਦੇਣੇ ਜੇ ਪਹਿਲਾਂ ਹੀ?
ਨਹੀਂ ਜੀ, ਅਸੀਂ ਤੇ ਪ੍ਰੋਟੋਕੋਲ ਦੇ ਮੁਤਾਬਕ ਗਿਣਤੀ ਤੋਂ ਬਾਅਦ ਹੀ ਚਲਾਵਾਂਗੇ, ਲੇਕਿਨ ਪਟਾਕੇ ਨਹੀਂ ਅਸੀਂ ਚਲਾਵਾਂਗੇ, ਕਿਉਂਕਿ ਸਾਡੇ ਜਿਹੜੇ ਬਜ਼ੁਰਗ ਛੋਟੇ ਸਾਹਿਬਜ਼ਾਦਿਆਂ ਦਾ ਔਰ ਸ਼ਹੀਦੀ ਦਿਹਾੜੇ ਆ ਉਹਨਾਂ ਦਿਨਾਂ ਦੇ ਵਿੱਚ, ਇਸ ਕਰਕੇ ਅਸੀਂ ਖੁਸ਼ੀ ਪਰਮਾਤਮਾ ਦਾ ਸ਼ੁਕਰਾਨਾ ਕਰਾਂਗੇ ਗੁਰਦੁਆਰਾ ਸਾਹਿਬ ਜਾ ਕੇ। ਕੋਈ ਲੱਡੂ ਵੀ ਨਹੀਂ ਵੰਡਾਂਗੇ ਤੇ ਆਤਿਸ਼ਬਾਜ਼ੀ ਵੀ ਨਹੀਂ ਚਲਾਵਾਂਗੇ, ਸਿਰਫ ਤੇ ਸਿਰਫ ਸ਼ੁਕਰਾਨਾ ਕਰਾਂਗੇ ਸਾਰੇ ਵੋਟਰਾਂ ਸਪੋਰਟਰਾਂ ਔਰ ਪਰਮਾਤਮਾ ਦਾ, ਕਿਉਂਕਿ ਸਾਡੇ ਸ਼ਹੀਦੀ ਦਿਹਾੜੇ ਚੱਲ।
ਚਲੋ ਜੀ, ਫਿਰ ਪਟਾਕਿਆਂ ਤੋਂ ਬਗੈਰ ਗੱਲ ਬਣਨੀ ਨਹੀਂ, ਤਾਂ ਨਵੇਂ ਸਾਲ ਤੇ ਚਲਾ ਦਾਂਗੇ, ਫਿਰ ਹੋਰ ਕੀ ਹੋਏਗਾ?
ਹਾਂਜੀ, ਨਵੇਂ ਸਾਲ ਤੇ ਚਲਾਵਾਂਗੇ, ਜ਼ਰੂਰ ਚਲਾਵਾਂਗੇ ਜੀ।
ਹਾਂ ਬਿਲਕੁਲ, ਨਵੇਂ ਸਾਲ।
ਹੈ ਨਾ, ਕਿਉਂਕਿ ਹੁਣ ਤੁਸੀਂ ਜਦੋਂ ਕਾਉਂਸਲਰ ਬਣਨਾ ਹੈ, ਐਮਸੀ ਬਣਨਾ ਹੈ, ਨਾ ਪਟਾਕੇ ਚੱਲੇ ਤੇ ਫਿਰ ਇਹ ਕਹਿਣਾ ਪਟਾਕੇ ਨਹੀਂ ਪਏ ਉਹੋ ਜਿਹੇ।
ਹਾਂਜੀ, ਪਟਾਕੇ ਪਾਵਾਂਗੇ ਨਵੇਂ ਸਾਲ ਤੇ ਜੀ, ਇੱਕੋ ਵਾਰੀ।
ਹਾਂ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਜਿੱਤ ਦੇ ਜੈਕਾਰੇ ਜਿਹੜੇ ਨੇ ਛੱਡ ਦਿੱਤੇ ਨੇ। ਵਾਰਡ ਨੰਬਰ ਚੌਵੀ ਦੇ ਵਿੱਚ ਤੁਸੀਂ ਹਾਲਾਤ ਦੇਖ ਰਹੇ ਹੋ, ਜਸ਼ਨ ਦੇ ਮਾਹੌਲ ਜਿਹੜੇ ਨੇ ਹੁਣ ਤੋਂ ਹੀ ਨੇ। ਬਾਕੀ ਇਹਨਾਂ ਦਾ ਕਹਿਣਾ ਹੈ ਕਿ ਐਲਾਨ ਹੋਣਾ ਹੀ ਬਾਕੀ ਹੈ, ਮਾਹੌਲ ਜਿੱਤ ਵਾਲੇ ਪਾਸੇ ਨੂੰ ਜਾ ਰਿਹਾ, ਹਵਾ ਜਿੱਤ ਦੀ ਚੱਲਦੀ ਪਈ ਹੈ। ਤਾਂ ਬਸ ਜਦੋਂ VOTING ਈਵੀਐਮ ਮਸ਼ੀਨਾਂ ਚੋਂ ਰਿਜ਼ਲਟ ਨਿਕਲਣਗੇ, ਬਸ ਉਸ ਸਰਟੀਫਿਕੇਟ ਤੋਂ ਬਾਅਦ ਪੰਦਰਵਾੜਾ ਕਿਉਂਕਿ ਚੱਲ ਰਿਹਾ ਹੋਣਾ ਤੇ ਸ਼ੁਕਰਾਨਾ ਹੋਏਗਾ, ਪਰ ਪਟਾਕੇ ਕਹਿੰਦੇ ਨੇ ਨਵੇਂ ਸਾਲ ਤੇ ਜ਼ਰੂਰ ਚਲਾਉਣੇ। ਵੇਖਦੇ ਰਹੋ ਅਕਸਰ ਦੀ ਆਵਾਜ਼ N R I today.